ਕਿ ਜੇਕਰ ਤੁਸੀਂ ਮੁਹੱਲਾ ਕਲੀਨਿਕ ਆਪਦਾ ਖੋਲ੍ਹਣਾ ਹੀ ਆ ਕਿ ਉਹਨੂੰ ਜ਼ਰੂਰ ਖੋਲ੍ਹੋ, ਪਰ ਇਹ ਆ ਕਿ ਜਿਹੜਾ ਪਹਿਲਾਂ ਹਸਪੀਟਲ ਬਣਿਆ ਸੀ ਤੁਸੀਂ ਉਹਦੀਆਂ ਕੰਧਾਂ ਢਾਹ ਕੇ ਤੇ ਪੈਸੇ ਖਾਣ ਵਾਲਾ ਜਿਹੜਾ ਇਹ ਤੁਹਾਡਾ ਤਰੀਕਾ ਇਹ ਠੀਕ ਨਹੀਂਗਾ।
ਮੁਹੱਲਾ ਕਲੀਨਿਕ ਇਹ ਤਾਂ ਜੀ ਪਿੰਡ 'ਚ ਪੈਸੇ ਲੱਗੇ ਆ ਜੀ, ਕੋਈ ਪਿੰਡ 'ਚੋਂ ਗਿਆ ਤਾਂ ਨਹੀਂ ਜੀ, ਕੋਈ ਬਣਿਆ, ਕੋਈ ਚੰਗੀ ਚੀਜ਼ ਬਣੀ ਆ, ਉਹ ਪਿੰਡ 'ਚ ਪੈਸੇ ਆ ਕੇ ਲੱਗੇ ਆ ਜੀ। ਉਹ ਐਵੇਂ ਜਿਹੜੇ ਰੌਲਾ ਪਾਉਣ ਪਾਈ ਜਾਣ, ਉਹਨਾਂ ਦਾ ਕੰਮ ਰੌਲਾ ਪਾਉਣਾ ਜੀ, ਸਾਡਾ ਅਸੀਂ ਇਸ ਗੱਲ ਦੇ ਹੱਕ 'ਚ ਨਹੀਂ।
ਤੇ ਇਹ ਵਾਟਰ ਬਾਕਸ ਦੀ ਟੈਂਕੀ ਕਾਫੀ ਸਾਲਾਂ ਤੋਂ ਜਿਹੜੀ ਉਹ ਖਰਾਬ ਹੋਈ ਆ, ਉਹਦੀ ਹਾਲਤ ਆ ਜਿਹੜੀ ਉਹ ਖਸਤਾ ਹੋਈ ਪਈ, ਉਹਦੀਆਂ ਕਈ ਵਾਰ ਪੌੜੀਆਂ ਆਪਦੀ ਆਪ ਟੁੱਟ ਕੇ ਜਿਹੜੀਆਂ ਡਿੱਗਣੀਆਂ ਉਹ ਸ਼ੁਰੂ ਹੋਈਆਂ ਨੇ।
ਕੋਈ ਕਮੀ ਨਹੀਂ ਜੀ, ਸਿਰਫ ਪੌੜੀਆਂ 'ਚ ਕਮੀ ਹੈ ਜੀ। ਜਦੋਂ ਠੇਕੇਦਾਰ ਦੀ ਟੈਂਕੀ ਬਣ ਗਈ ਜੀ, ਸਰਕਾਰ ਵੱਲੋਂ ਐਵੇਂ ਨਹੀਂ ਟੈਂਕੀਆਂ ਬਣ ਜਾਂਦੀਆਂ ਵੀ ਐਵੇਂ ਡਿੱਗ ਪਊਗੀ। ਟੈਂਕੀਆਂ ਬਣਾਉਣ ਸਰਕਾਰ ਦੀ ਪੂਰੀ ਪ੍ਰਪੋਜ਼ਲ ਹੁੰਦੀ, ਕੋਈ ਐਵੇਂ ਨਹੀਂ ਵੀ ਚੀਜ਼ ਬਣ ਜੂ ਫੜਕ ਦੇਣ ਜਾ ਪਊਗੀ।
ਬਹੁਤ ਸਾਰੇ ਵਿਕਾਸ ਦੇ ਜਿਹੜੇ ਨਾਅਰੇ ਮਾਰ ਰਹੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਵੀ ਅਸੀਂ ਭਾਈ ਪੈਲਸ ਬਣਾਤਾ। ਪੈਲਸ 5 ਸਾਲ ਹੋ ਚੱਲੇ ਆ ਜੀ ਬਣਦੇ ਪਏ ਨੂੰ, ਹਜੇ ਤਾਈਂ ਕੰਪਲੀਟ ਨਹੀਂ ਹੋਇਆ। ਲੱਖਾਂ ਰੁਪਈਆ ਉਹਦੀ ਭਰਤੀ ਪਾਉਣ 'ਚ ਹੀ ਖਾ ਗਏ।
ਇੱਥੇ ਹੀ ਇੱਕ ਸਵਾਲ ਉੱਠਿਆ ਸੀ ਤੁਹਾਡੇ ਪਿੰਡ ਦੇ ਵਿੱਚੋਂ ਕਿ ਜਿਸ ਜਗ੍ਹਾ ਤੇ ਇਹ ਬਣ ਰਿਹਾ ਉੱਥੇ ਇਹ ਅਨਾਉਂਸਮੈਂਟ ਹੋਈ ਸੀ ਜਾਂ ਇਹ ਐਲਾਨ ਹੋਇਆ ਸੀ, ਫੈਸਲਾ ਹੋਇਆ ਸੀ ਕਿ ਇੱਥੇ ਕੁਝ ਪਲਾਟ ਕੱਟ ਕੇ ਦਿੱਤੇ ਜਾਣਗੇ ਗਰੀਬ ਲੋਕਾਂ ਨੂੰ, ਕੁਝ 5-5 ਮਰਲਿਆਂ ਦੇ, ਉਹਦੇ ਬਾਰੇ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਸੀ?
ਹਾਂਜੀ, ਨਹੀਂ ਜੀ, ਕੋਈ ਕੁਛ ਨਹੀਂ ਹੋਇਆ ਜੀ, ਨਹੀਂ ਹੋਇਆ ਜੀ।
ਧੜੇਬਾਜ਼ੀ ਕਿਸ ਪਿੰਡ 'ਚ ਨਹੀਂ ਹੁੰਦੀ? ਕਿਸੇ ਪਾਰਟੀ ਦਾ ਸਮਰਥਕ ਹੋਣਾ ਜਾਂ ਨਾ ਹੋਣਾ, ਧਾਰਮਿਕ ਹੋਣਾ ਭਾਵ ਆਸਤਿਕ ਹੋਣਾ ਜਾਂ ਨਾਸਤਿਕ ਹੋਣਾ, ਸਭ ਜਾਇਜ਼ ਹੈ, ਪਰ ਉਦੋਂ ਤੱਕ ਜਦੋਂ ਤੱਕ ਇਹ ਸਭ ਕਿਸੇ ਲਈ ਨੁਕਸਾਨਦੇਹ ਨਾ ਹੋਣ। ਸਗੋਂ ਇਹ ਸਭ ਹੋਣਾ ਸਮਾਜ ਦੀ ਖੂਬਸੂਰਤੀ ਵੀ ਹੈ। ਮਾੜੇ ਕੰਮਾਂ ਦੀ ਨਿਖੇਧੀ ਹੁੰਦੀ ਹੈ ਤੇ ਚੰਗੇ ਕੰਮ ਕਰਨ ਲਈ ਸੇਧ ਮਿਲਦੀ ਹੈ। ਅਜਿਹਾ ਹੀ ਇੱਕ ਪਿੰਡ ਹੈ ਜ਼ਿਲ੍ਹਾ ਫ਼ਰੀਦਕੋਟ ਦਾ ਪਿੰਡ ਦੀਪ ਸਿੰਘ ਵਾਲਾ।
ਪਿੰਡ ਦੀਪ ਸਿੰਘ ਵਾਲਾ ਸ਼ਹਿਰ ਫ਼ਰੀਦਕੋਟ ਤੋਂ ਲਹਿੰਦੇ ਵਾਲੇ ਪਾਸੇ ਕਰੀਬ 25 ਕੁ ਕਿਲੋਮੀਟਰ ਦੂਰ ਵਸਿਆ ਹੋਇਆ ਹੈ। ਪਿੰਡ ਦੀ ਕੁੱਲ ਆਬਾਦੀ 7000 ਦੇ ਕਰੀਬ ਹੈ ਤੇ ਕੁੱਲ ਵੋਟ 3000 ਹੈ। ਪਿੰਡ 'ਚ 4 ਗੁਰਦੁਆਰਾ ਸਾਹਿਬ, ਇੱਕ ਮੰਦਰ, 2 ਨਿੱਜੀ ਸਕੂਲ ਅਤੇ 2 ਸਰਕਾਰੀ ਸਕੂਲ ਨੇ। ਚਲੋ ਸ਼ੁਰੂਆਤ ਪਿੰਡ ਦੇ ਪ੍ਰਾਇਮਰੀ ਸਮਾਰਟ ਸਕੂਲ ਤੋਂ ਕਰਦੇ ਹਾਂ। ਸਕੂਲ ਦੀ ਇਮਾਰਤ ਲਗਭਗ ਨਵੀਂ ਹੈ, ਸੋਹਣਾ ਪਾਰਕ, ਮੁਕੰਮਲ ਇਨਫਰਾਸਟ੍ਰਕਚਰ ਅਤੇ ਅਧਿਆਪਕ। ਪਰ ਇੱਕੋ ਕਮੀ ਹੈ, ਇਸ ਸਕੂਲ 'ਚ ਲੱਗੇ ਫੁੱਲ ਬੂਟੇ ਅਤੇ ਹੋਰ ਦੇਖ ਰੇਖ ਲਈ ਸਰਕਾਰੀ ਚੌਕੀਦਾਰ ਨਹੀਂ। ਇਹ ਬਿੱਟੂ ਗਿਰਧਰ ਹੈ, ਇਹ ਪਿੰਡ ਦਾ ਬਾਸ਼ਿੰਦਾ ਹੈ। ਬਿੱਟੂ ਦੁਕਾਨਦਾਰੀ ਦੇ ਨਾਲ-ਨਾਲ ਸਕੂਲ ਦੀ ਦੇਖ ਰੇਖ ਕਰਦਾ ਹੈ। ਇਹ ਜਿੰਨੇ ਵੀ ਬੂਟੇ ਜਾਂ ਸਬਜ਼ੀਆਂ ਵਗੈਰਾ ਲੱਗੀਆਂ ਤੁਸੀਂ ਦੇਖ ਰਹੇ ਹੋ, ਇਹ ਸਭ ਇਹਨਾਂ ਨੇ ਹੀ ਲਗਵਾਈਆਂ ਨੇ। ਇਹਨਾਂ ਦੀ ਦੇਖਭਾਲ ਲਈ ਆਪਣੀ ਜੇਬ 'ਚੋਂ ਖਰਚ ਕਰਕੇ ਇੱਕ ਚੌਕੀਦਾਰ ਰੱਖਿਆ ਹੈ, ਜੋ ਸਕੂਲ ਤੇ ਫੁੱਲ ਬੂਟਿਆਂ ਦੀ ਸੰਭਾਲ ਕਰਦਾ ਹੈ।
ਮੇਰਾ ਨਾਮ ਬਿੱਟੂ ਗਿਰਧਰ, deep singh wala ਮੇਰਾ ਪਿੰਡ ਹੈ। ਤੇ ਪਹਿਲਾਂ ਤਾਂ ਮੈਂ ਚੈਨਲ ਦਾ ਤੁਹਾਡੇ ਦਾ ਰਵੀ ਜੀ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਅੱਜ ਤੁਸੀਂ ਟਾਈਮ ਕੱਢ ਕੇ ਸਾਡੇ ਚੈਨਲ ਸਕੂਲ ਦਿਖਾਉਣ ਲੱਗੇ ਹੋ, ਸਾਡੇ ਪਿੰਡ ਦੀ ਜਗ੍ਹਾ ਵੱਖ-ਵੱਖ ਲੋਕੇਸ਼ਨਾਂ ਦਿਖਾਈਆਂ, ਬਹੁਤ ਵਧੀਆ ਲੱਗਾ। ਕੁਛ ਅਸੀਂ ਆਪਦੇ ਕੋਲ ਹੀ ਇੱਕ ਚੌਂਕੀਦਾਰ ਰੱਖਿਆ ਹੈ ਬੰਦਾ, ਉਹ ਰਾਤ ਦੀ ਡਿਊਟੀ ਵੀ ਦਿੰਦਾ ਤੇ ਦਿਨੇ ਜਿਵੇਂ ਪਾਣੀ ਦੀ ਲੋੜ ਆ ਜਾਂ ਮੰਨ ਲਓ ਕਿਸੇ ਸਪਰੇਅ ਦੀ ਜਾਂ ਖਾਦ ਦੀ ਕਿਸੇ ਚੀਜ਼ ਦੀ ਲੋੜ ਆ, ਉਹ ਪਾਉਂਦਾ ਰਹਿੰਦਾ। ਤੇ ਲਿਆ ਅਸੀਂ ਦਿੰਦੇ ਹਾਂ, ਜਿਹੜੀ ਚੀਜ਼ ਲਾਉਣੀ ਹੁੰਦੀ ਹੈ, ਕੋਈ ਨਵੇਂ ਫੁੱਲ ਲਿਆ ਕੇ ਲਾਤੇ, ਉਹ ਲਿਆ ਕੇ ਦੇ ਦਿਓ, ਬਾਈ ਆਪੇ ਲਾ ਦਿੰਦੇ, ਕਾਲਾ ਸਿੰਘ ਉਹਦਾ ਨਾਂ। ਨਹੀਂ, ਸਰਕਾਰ ਵੱਲੋਂ ਨਹੀਂ ਗਾ ਜੀ, ਇਹ ਅਸੀਂ ਆਪਦੇ ਕੋਲੋਂ ਕਰਦੇ ਹਾਂ। ਇੱਥੇ 185 269 ਬੱਚੇ। ਹਾਂ, ਅਧਿਆਪਕ ਸਾਰੇ ਪੂਰੇ ਆ, ਅਧਿਆਪਕਾਂ ਜਿਹੜੇ ਸਟਾਫ ਆ ਬਹੁਤ ਵਧੀਆ ਨੇਚਰ ਦਾ, ਜ਼ਿਆਦਾ ਲੇਡੀਜ਼ ਹੈ, 3 ਹੁਣ ਜੈਂਟਸ ਆਏ ਆ। ਤੇ ਪਿਛਲਾ ਸਾਲ ਲਗਭਗ ਸਾਰਾ 4 ਜਾਣੀ ਕਿ ਲੇਡੀਜ਼ ਰਹੀਆਂ, 2 ਪੰਚਾਇਤ ਨੇ ਟੀਚਰ ਰੱਖੇ ਹੋਏ ਸੀਗੇ। ਤੇ ਇਹਦੇ ਕਰਕੇ ਸਾਡਾ ਲਗਾਅ ਜ਼ਿਆਦਾ ਸੀ, ਜਿਹੜਾ ਕੰਮ ਹੁੰਦਾ ਸੀ ਸਾਨੂੰ ਕਹਿ ਦਿੰਦੇ, ਅਸੀਂ ਚਲੋ ਵਧੀਆ ਸਾਰੇ ਰਲ ਮਿਲ ਕੇ ਕਰ ਲੈਂਦੇ ਸੀ। ਹਾਂ, ਇੱਥੇ ਪਿਛਲੇ ਸਾਲ ਵੀ ਗੋਭੀ ਲਾਈ ਸੀਗੀ ਤੇ ਬਹੁਤ ਵਧੀਆ ਜਾਣੀ ਕਿ ਲੱਗਿਆ ਸਾਰਾ। ਸਬਜ਼ੀ ਹੁਣ ਵੀ ਦੁਬਾਰਾ ਲਾਈ ਹੈ, ਨਿੰਬੂਆਂ ਦੇ ਬੂਟੇ ਲਾਏ ਆ, ਕਮਾਦ ਵੀ ਲਾਇਆ ਹੈ ਤੇ ਅਮਰੂਦ ਵਗੈਰਾ ਸਾਰਾ ਕੁਛ ਜਾਣੀ ਕਿ ਲਾਇਆ, ਤੇ ਜਿਹੜਾ ਚੀਜ਼ ਬੱਚਿਆਂ ਨੂੰ ਬਣਾ ਕੇ ਖਵਾ ਵੀ ਦਿੱਤੀ।
ਪਿੰਡ ਦੇ ਵਿਕਾਸ ਕਾਰਜਾਂ ਬਾਰੇ ਪਿੰਡ ਦੇ ਸਰਪੰਚ ਨਾਲ ਵੀ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇਹਨਾਂ ਨੌਜਵਾਨਾਂ ਦੀ ਗੱਲ ਸੁਣ ਲਈਏ। ਇਹਨਾਂ ਨੇ ਸਾਨੂੰ ਪਿੰਡ 'ਚ ਵੜਨ ਸਾਰ ਹੀ ਰੋਕ ਲਿਆ। ਇਹ ਪਿੰਡ 'ਚ ਬਣ ਰਹੇ ਮੁਹੱਲਾ ਕਲੀਨਿਕ ਬਾਰੇ ਕੁਝ ਦੱਸਣਾ ਚਾਹੁੰਦੇ ਆ।
ਵਿਰੋਧ ਅਸੀਂ ਇਸ ਕਰਕੇ ਕਰ ਰਹੇ ਹਾਂ ਜੀ ਕਿ ਜਿਹੜਾ ਸਾਡੇ ਪਿੰਡ ਦਾ ਇਹ ਹਸਪੀਟਲ ਹੁੰਦਾ ਸੀ 2 ਬੈੱਡਾਂ ਵਾਲਾ, ਇੱਥੇ ਮਰੀਜ਼ਾਂ ਨੂੰ ਕੋਈ ਘੰਟਾ, 2 ਘੰਟੇ, 4 ਘੰਟੇ ਵਾਸਤੇ ਡਾਕਟਰ ਦਾਖਲ ਕਰਕੇ ਵੀ ਉਹਨਾਂ ਦੇ ਬੋਤਲਾਂ ਵਗੈਰਾ ਵੀ ਕੋਈ ਜੇ ਲਾਉਣ ਦੀ ਲੋੜ ਹੁੰਦੀ ਸੀ ਤੇ ਲਾ ਦਿੰਦੇ ਸੀ। ਪਰ ਜਿਹੜਾ ਇਹ ਸਰਕਾਰ ਨੇ ਹੁਣ ਆਪਦੀ ਫੋਟੋ ਲਾ ਕੇ ਤੇ ਮੁਹੱਲਾ ਕਲੀਨਿਕ ਬਣਾਏ ਆ, ਇਹਦੇ ਵਿੱਚ ਕੀ ਆ ਕਿ ਸਿਰਫ ਗੋਲੀਆਂ ਦੱਸਦੇ ਆ ਵੀ ਜ਼ਰੂਰ ਮਿਲਦੀਆਂ ਲੋਕਾਂ ਨੂੰ, ਤੇ ਜਾਂ ਜਿਹੜੇ ਡਾਕਟਰਾਂ ਨੂੰ ਜਿਹੜੀਆਂ ਉਹ ਸਰਕਾਰੀ ਤੌਰ ਤੇ ਡਾਕਟਰ ਨਹੀਂਗੇ ਪੱਕੇ ਤੌਰ ਤੇ ਵੀ ਰੈਗੂਲਰ ਉਹਨਾਂ ਨੂੰ ਤਨਖਾਹ ਵਗੈਰਾ ਮਿਲੇ, ਉਹ ਵੀ ਕਮਿਸ਼ਨ ਤੇ ਆ। ਜਦੋਂ ਕਿ ਇਸ ਦੀਪ ਸਿੰਘ ਵਾਲਾ ਨਗਰ ਆ ਜਿੱਡਾ, ਇਹਦੀ ਘੱਟੋ ਘੱਟ 10,000 ਦੇ ਕਰੀਬ ਆਬਾਦੀ ਆ। ਸਾਡੀ ਨਗਰ ਦੀ ਮੰਗ ਇਹ ਆ ਕਿ ਜੇਕਰ ਤੁਸੀਂ ਮੁਹੱਲਾ ਕਲੀਨਿਕ ਆਪਦਾ ਖੋਲ੍ਹਣਾ ਹੀ ਆ ਕਿ ਉਹਨੂੰ ਜ਼ਰੂਰ ਖੋਲ੍ਹੋ, ਪਰ ਇਹ ਆ ਕਿ ਜਿਹੜਾ ਪਹਿਲਾਂ ਹਸਪੀਟਲ ਬਣਿਆ ਸੀ ਤੁਸੀਂ ਉਹਦੀਆਂ ਕੰਧਾਂ ਢਾਹ ਕੇ ਤੇ ਪੈਸੇ ਖਾਣ ਵਾਲਾ ਜਿਹੜਾ ਇਹ ਤੁਹਾਡਾ ਤਰੀਕਾ ਇਹ ਠੀਕ ਨਹੀਂਗਾ। ਵੀ ਊਂ ਤੁਸੀਂ ਕਹਿੰਦੇ ਆ ਕਿ ਭ੍ਰਿਸ਼ਟਾਚਾਰ ਮੁਕਤ ਅਸੀਂ ਪੰਜਾਬ ਬਣਾਉਣਾ ਚਾਹੁੰਦੇ ਆ, ਤੇ ਭ੍ਰਿਸ਼ਟਾਚਾਰ ਤਾਂ ਤੁਸੀਂ ਖੁਦ ਸ਼ੁਰੂ ਕੀਤਾ ਹੋਇਆ ਕਿ ਪਹਿਲਾਂ ਜਿਹੜਾ
ਇਹਦੇ 'ਚ ਭ੍ਰਿਸ਼ਟਾਚਾਰ ਕਿਵੇਂ ਨਜ਼ਰ ਆ ਰਿਹਾ ਤੁਹਾਨੂੰ?
ਇਹਦੇ 'ਚ ਭ੍ਰਿਸ਼ਟਾਚਾਰ ਐ ਨਜ਼ਰ ਆ ਰਿਹਾ ਜੀ, ਕਿਹਾ ਤਾਂ ਇਹ ਜਾ ਰਿਹਾ ਕਿ 22 ਤੋਂ ਲੈ ਕੇ 25 ਲੱਖ ਰੁਪਈਆ ਇੱਕ ਮੁਹੱਲਾ ਕਲੀਨਿਕ ਤੇ ਲੱਗਦਾ, ਤੇ ਪਰ ਇਹਦੇ ਤੇ ਸਾਨੂੰ ਐ ਲੱਗਦਾ ਕਿ 60-70 ਹਜ਼ਾਰ ਹੀ ਲਾਇਆ, ਬਾਹਲਾ ਨਹੀਂ ਲਾਉਣ ਦੀ ਲੋੜ ਪਈ ਉਹਨਾਂ ਨੂੰ। ਤੇ ਗ੍ਰਾਂਟ ਇਹ ਜਿਹੜੀ 22-25 ਲੱਖ ਦੀ ਉਹ ਸਾਰੀ ਦੀ ਸਾਰੀ ਗਬਨ ਹੋਣੀ ਆ, ਕਿਉਂਕਿ ਹਸਪੀਟਲ ਦੀ ਬਿਲਡਿੰਗ ਆ ਜਿਹੜੀ ਉਹ ਪਹਿਲਾਂ ਹੀ ਬਣ ਚੁੱਕੀ ਸੀਗੀ, ਵਧੀਆ ਬਣਾ ਦਿੱਤੀ ਗਈ ਸੀ ਨਵੀਂ, ਤੇ ਉਹਦੀਆਂ ਹੀ ਵਿੱਚੋਂ ਕੰਧਾਂ ਢਾਹ ਕੇ ਤੇ ਇਹਨੂੰ ਜਿਹੜਾ ਮੁਹੱਲਾ ਕਲੀਨਿਕ ਦਾ ਰੂਪ ਦੇਣ ਲੱਗੇ ਸੀ। ਉਸ ਤੋਂ ਬਾਅਦ ਲਗਾਤਾਰ ਜਿਹੜਾ ਵਿਰੋਧ ਹੋਇਆ ਤੇ ਇਹਨਾਂ ਨੇ ਇਹਦੇ 'ਚ ਕੀ ਬਦਲ ਕੀਤਾ, ਕੱਲਾ ਨਾਮ ਬਦਲਤਾ ਕਿ ਮੁਹੱਲਾ ਕਲੀਨਿਕ ਤੋਂ ਚੱਕ ਕੇ ਆਮ ਆਦਮੀ ਕਲੀਨਿਕ ਕਰਤਾ। ਪਰ ਆਮ ਆਦਮੀ ਕਲੀਨਿਕ ਕਰਨ ਦੇ ਨਾਲ ਕੀ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਚਾਹੀਦੀਆਂ ਉਹ ਮਿਲ ਜਾਣਗੀਆਂ? ਜਦੋਂ ਕਿ ਸਾਡੇ ਨਗਰ ਦੇ ਵਿੱਚ ਜਿੱਡੀ ਇੱਥੇ ਆਬਾਦੀ ਆ, ਮੰਗ ਆ ਲੋਕਾਂ ਦੀ ਕਿ ਇੱਥੇ ਇੱਕ ਕੋਈ 10-11 ਹਸਪੀਟਲ ਬੈੱਡਾਂ ਦਾ ਜਿਹੜਾ ਹਸਪੀਟਲ ਹੋਣਾ ਚਾਹੀਦਾ ਤੇ ਪਿੰਡ ਦੇ ਵਿੱਚ ਇੱਕ ਐਂਬੂਲੈਂਸ ਹੋਣੀ ਚਾਹੀਦੀ ਆ, ਤੇ ਤਾਂ ਜੋ ਜਿਹੜਾ ਇੱਥੇ ਡਾਕਟਰ ਆ ਉਹ MBBS doctor ਜਿਹੜਾ 24 ਘੰਟੇ ਆਉਣਾ ਚਾਹੀਦਾ। ਇੱਥੇ ਕੋਈ ਮਾਹਰ ਲੇਡੀ ਰੋਗਾਂ ਦੀ ਮਾਹਰ ਡਾਕਟਰ ਵੀ ਜਿਹੜੀ ਹੋਣੀ ਚਾਹੀਦੀ ਆ। ਸਾਡੇ ਨਗਰ ਨੇ ਇਕੱਲਾ ਇਸ ਚੀਜ਼ ਦਾ ਨਹੀਂ ਵਿਰੋਧ ਕੀਤਾ ਕਿ ਨਗਰ 'ਚ ਮੁਹੱਲਾ ਕਲੀਨਿਕ ਕਿਉਂ ਬਣ ਰਿਹਾ। ਪਹਿਲੀ ਤਾਂ ਗੱਲ ਆ, ਆਮ ਆਦਮੀ ਪਾਰਟੀ ਨੂੰ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਆ ਕਿ 10,000 ਦੀ ਆਬਾਦੀ ਵਾਲੇ ਪਿੰਡ ਨੂੰ ਇੱਕ ਮੁਹੱਲੇ ਦਾ ਨਾਂ ਦੇ ਰਹੇ ਆ। ਮੁਹੱਲਾ ਕਲੀਨਿਕ ਦੀ ਪਰਿਭਾਸ਼ਾ ਤਾਂ ਸਾਨੂੰ ਦੱਸਣ ਨਾ ਕੀ ਹੁੰਦੀ ਆ ਕਿ ਇਸ ਪਿੰਡ ਦੇ ਨਾਲ, ਇਸ ਹਸਪੀਟਲ ਦੇ ਨਾਲ, ਡਿਸਪੈਂਸਰੀ ਦੇ ਨਾਲ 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 ਦੇ ਵੀ 2-3 ਪਿੰਡ ਜੁੜੇ ਹੋਏ ਸੀ।
ਉੱਥੋਂ ਵੀ ਮਰੀਜ਼ ਜਿਹੜੇ ਇੱਥੇ ਆਉਂਦੇ ਸੀਗੇ, ਤੇ ਜਦੋਂ ਇੱਕ ਮੁਹੱਲਾ ਕਲੀਨਿਕ ਬਣਾ ਦੇਣਗੇ ਫਿਰ ਤਾਂ ਉਹ ਇੱਕ ਦਾਇਰੇ ਦੇ ਵਿੱਚ ਕੁਝ ਕੁ ਲੋਕਾਂ ਦਾ ਚੈੱਕਅਪ ਆ ਜਿਹੜਾ ਉਹ ਕੀਤਾ ਜਾਊਗਾ, ਜਿਹੜੇ ਬਾਹਰਲੇ ਲੋਕਾਂ ਦਾ ਰਿਕਾਰਡ ਆ ਉਹ ਖਤਮ ਹੋ ਜਾਣਾ ਇੱਥੋਂ ਸਾਰਾ।
ਇਹ ਕਹਿੰਦੇ ਨੇ ਕਿ ਮੁਹੱਲਾ ਕਲੀਨਿਕ ਬਣਨ ਨਾਲ ਪਿੰਡ ਦਾ ਨਫਾ ਨਹੀਂ ਸਗੋਂ ਨੁਕਸਾਨ ਹੋਏਗਾ। ਸੁਣੋ ਪਿੰਡ 'ਚ ਹੋਰ ਕੀ ਕੀ ਘਾਟਾਂ ਨੇ।
ਕਾਫੀ ਸਮਾਂ ਪਹਿਲਾਂ ਇੱਕ ਵਾਟਰ ਬਾਕਸ ਦੀ ਟੈਂਕੀ ਬਣੀ ਹੋਈ ਸੀ, ਵਾਟਰ ਬਾਕਸ ਬਣਿਆ ਸੀ ਜਿੱਥੋਂ ਲੋਕਾਂ ਨੂੰ ਘਰਾਂ ਤੱਕ ਪਾਣੀ ਜਾਂਦਾ ਸੀ, ਟੂਟੀਆਂ ਲੱਗੀਆਂ ਹੋਈਆਂ ਸੀਗੀਆਂ। ਤੇ ਇਹ ਵਾਟਰ ਬਾਕਸ ਦੀ ਟੈਂਕੀ ਕਾਫੀ ਸਾਲਾਂ ਤੋਂ ਜਿਹੜੀ ਉਹ ਖਰਾਬ ਹੋਈ ਆ, ਉਹਦੀ ਹਾਲਤ ਆ ਜਿਹੜੀ ਉਹ ਖਸਤਾ ਹੋਈ ਪਈ, ਉਹਦੀਆਂ ਕਈ ਵਾਰ ਪੌੜੀਆਂ ਆਪਦੀ ਆਪ ਟੁੱਟ ਕੇ ਜਿਹੜੀਆਂ ਡਿੱਗਣੀਆਂ ਉਹ ਸ਼ੁਰੂ ਹੋਈਆਂ ਨੇ। ਇਸ ਟੈਂਕੀ ਦੇ ਉੱਪਰੋਂ ਵੀ ਦੋ ਬੱਚੇ ਕਬੂਤਰ ਲਾਉਣ ਗਏ, ਉਹਦੀ ਹਾਲਤ ਖਸਤਾ ਹੋਣ ਕਰਕੇ ਪੌੜੀਆਂ ਟੁੱਟ ਗਈਆਂ ਤੇ ਉਹ ਬੱਚੇ ਜਿਹੜੇ ਡਿੱਗ ਪਏ, ਉਹਨਾਂ ਦਾ ਕਾਫੀ ਸੱਟਾਂ ਲੱਗੀਆਂ, ਨੁਕਸਾਨ ਹੋਈਆਂ। ਇਸ ਸਬੰਧ ਦੇ ਵਿੱਚ ਵਾਰ-ਵਾਰ ਪੰਚਾਇਤ ਨੂੰ ਲਿਖ ਕੇ ਜਿਹੜਾ ਉਹ ਦਿੱਤਾ ਗਿਆ ਵੀ ਇਹ ਜਿਹੜੀ ਟੈਂਕੀ ਆ ਇਹਦੀ ਬੁਨਿਆਦ ਖਤਮ ਹੋ ਚੁੱਕੀ ਆ, ਇਹ ਕਿਸੇ ਦੇ ਘਰ ਦੇ ਉੱਪਰ ਡਿੱਗੂਗੀ ਜਾਂ ਰਾਹ ਗਲੀ ਜਾਂਦੇ ਆਉਂਦੇ ਦੇ ਉੱਪਰ ਡਿੱਗੂਗੀ, ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰੂਗੀ, ਵੀ ਇਹਨੂੰ ਡੇਗਿਆ ਜਾਵੇ, ਵੀ ਇਹਦੀ ਥਾਂ ਤੇ ਨਵੀਂ ਟੈਂਕੀ ਜਿਹੜੀ ਬਣਾਈ ਜਾਵੇ। ਲੋਕਾਂ ਨੂੰ ਜਿਹੜਾ ਪੀਣ ਵਾਲੇ ਪਾਣੀ ਦੀ ਸਮੱਸਿਆ ਬਹੁਤ ਵੱਡੀ ਸਾਡੇ ਪਿੰਡ ਦੇ ਵਿੱਚ, ਵੀ ਉਹ ਨਹਿਰ ਤੋਂ ਲੋਕ ਪਾਣੀ ਲਿਆ ਕੇ ਜਿਹੜਾ ਪੀਣ ਵਾਸਤੇ ਮਜਬੂਰ ਹੋਏ ਆ, ਵੀ ਤੁਸੀਂ ਇੱਥੇ ਜਿਹੜਾ ਬੋਰ ਕਰਾ ਕੇ ਇਸ ਵਾਟਰ ਬਾਕਸ ਦੀ ਟੈਂਕੀ ਨਵੀਂ ਬਣਾ ਕੇ ਲੋਕਾਂ ਨੂੰ ਟੂਟੀਆਂ ਰਾਹੀਂ ਜਿਹੜਾ ਪਾਣੀ ਆ ਘਰ ਘਰ ਤੱਕ ਪੀਣ ਵਾਲਾ ਜਿਹੜਾ ਮੁਹੱਈਆ ਕਰਾਇਆ ਜਾਵੇ। ਪਰ ਹੋ ਕੀ ਰਿਹਾ, ਇਸ ਟੈਂਕੀ ਨੂੰ ਨਵੀਂ ਬਣਾਉਣ ਦੀ ਬਜਾਏ, ਇੱਥੇ ਜਾਂ ਕੋਈ ਇਹਦੀ ਰਿਪੇਅਰ ਕਰਨ ਦੀ ਬਜਾਏ, ਬੋਰ ਕਰਾ ਕੇ ਲੋਕਾਂ ਦੇ ਘਰ ਘਰ ਤੱਕ ਚੰਗਾ ਪਾਣੀ ਪਹੁੰਚਾਉਣ ਦੀ ਬਜਾਏ ਵੀ ਇਹ ਵਾਟਰ ਬਾਕਸ ਦੀ ਇਹ ਆਸ ਉਮੀਦ ਲਾਤੀ ਵੀ ਇਹਨੂੰ ਗਾਂਹ ਨਹੀਂ ਚਲਾਉਣਾ। ਇਹਦੇ ਵਿੱਚ ਚੱਕ ਕੇ 4-5 ਫਲੱਸ਼ਾਂ ਪਿਛਲੇ ਦਿਨੀ ਜਿਹੜੀਆਂ ਪੰਚਾਇਤ ਨੇ ਬਣਾਤੀਆਂ ਤੇ ਪੂਰਾ ਜਿਹੜਾ ਗੰਦ ਪਾਇਆ ਹੋਇਆ ਇੱਥੇ। ਠੀਕ ਆ, ਕਹਿ ਰਹੇ ਕਿ ਵਿਕਾਸ ਕੀਤਾ, ਇਹ ਵਿਕਾਸ ਆ? ਇਹ ਤਾਂ ਨਾਸ਼ ਕਰ ਰਹੇ ਆ ਪਿੰਡ ਦਾ, ਲਗਾਤਾਰ ਲੱਗੇ ਹੋਏ ਨੇ। ਇਸੇ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਸਰਕਾਰੀ ਸਕੂਲ ਆ, ਤੁਸੀਂ ਦੇਖਿਓ ਉੱਥੇ ਜਾ ਕੇ ਪ੍ਰਾਇਮਰੀ ਸਕੂਲ, ਉਹਦੇ ਵਿੱਚ ਇੱਕ ਆਂਗਣਵਾੜੀ ਸੈਂਟਰ ਆ, ਜਿੱਥੋਂ ਕਿ ਆਪਾਂ ਗੱਲ ਕਰ ਲਈਏ ਕਿ ਸ਼ੁਰੂਆਤ ਤੌਰ ਤੇ ਜਿਹੜਾ ਬੱਚਾ ਸਕੂਲ ਦੇ ਵਿੱਚ ਕਿਵੇਂ ਬੈਠਣਾ ਉਹਨੇ, ਕਿਵੇਂ ਜਾ ਕੇ ਉਹਨੇ ਆਪਦੀਆਂ ਕਾਪੀਆਂ ਦੀ ਸੰਭਾਲ ਕਰਨੀ, ਕੁਛ ਕਰਨਾ, ਉਹ ਆਂਗਣਵਾੜੀ ਸੈਂਟਰ ਤੋਂ ਜਿਹੜਾ ਸ਼ੁਰੂ ਹੁੰਦਾ। ਇੱਥੋਂ ਹੀ ਜਿਹੜਾ ਗਰਭਵਤੀ ਮਹਿਲਾਵਾਂ ਨੂੰ ਵੀ ਜਿਹੜਾ ਉਹ ਖਾਣ ਪੀਣ ਲਈ ਸਮਾਨ ਜਾਂ ਉਹਨਾਂ ਨੂੰ ਕੋਈ ਮਿਲਦਾ। ਪਰ ਉਹ 5 ਸਾਲਾਂ ਤੋਂ ਲਗਾਤਾਰ ਪੰਚਾਇਤ ਦੀਆਂ ਮਿੰਨਤਾਂ ਕੀਤੀਆਂ ਜਾ ਰਹੀਆਂ ਕਿ ਇਸ ਨੂੰ ਬਣਾ ਦਿੱਤਾ ਜਾਵੇ, ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਹੁਣ ਸਿਰਫ ਤੋਂ ਸਿਰਫ ਉਹਦਾ ਇਕੱਲਾ ਲੈਂਟਰ ਚੱਕਤਾ ਤੇ ਉਹਦੇ ਵਿੱਚ ਮਿੱਟੀ ਸਿੱਟਤੀ ਆ, ਹਜੇ ਤਾਈਂ ਵੀ ਉਹਨੂੰ ਕੋਈ ਵੀ ਸਿਰੇ ਨਹੀਂ ਲਾਇਆ ਵੀ ਇਹ ਜਿਹੜਾ ਆਂਗਣਵਾੜੀ ਸੈਂਟਰ ਆ ਇਹ ਸ਼ੁਰੂ ਹੋ ਜੇ, ਚੱਲ ਇੱਥੇ ਬੱਚੇ ਜਿਹੜੇ ਉਹ ਪੜਨ ਲੱਗ ਜਾਣ। ਇਸੇ ਤਰ੍ਹਾਂ ਬਹੁਤ ਸਾਰੇ ਵਿਕਾਸ ਦੇ ਜਿਹੜੇ ਨਾਅਰੇ ਮਾਰ ਰਹੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਵੀ ਅਸੀਂ ਭਾਈ ਪੈਲਸ ਬਣਾਤਾ। ਪੈਲਸ 5 ਸਾਲ ਹੋ ਚੱਲੇ ਆ ਜੀ ਬਣਦੇ ਪਏ ਨੂੰ, ਹਜੇ ਤਾਈਂ ਕੰਪਲੀਟ ਨਹੀਂ ਹੋਇਆ। ਉਸ ਤੋਂ ਬਾਅਦ ਸਾਡੇ ਚਾਰ ਚੁਫੇਰੇ ਪਿੰਡ ਦੇ ਤਿੰਨ ਚਾਰ ਸ਼ੈਲਰ ਨਵੇਂ ਲੱਗ ਗਏ। ਉਹ ਸ਼ੈਲਰਾਂ ਵਾਲਿਆਂ ਨੇ ਉਹਦੇ ਸ਼ੈਲਰ ਕੰਪਲੀਟ ਕਰਕੇ ਪੂਰੇ ਸਾਲ ਦਾ ਝੋਨਾ ਪੀੜਨ ਵਾਸਤੇ ਉਹਨਾਂ ਨੇ ਉਹ ਝੋਨਾ ਵੀ ਲਾ ਲਿਆ, ਉਹ ਵੀ ਇੰਤਜ਼ਾਮ ਕਰ ਲਿਆ, ਤੇ ਇਹਨਾਂ ਤੋਂ ਉਹ ਬਿਲਡਿੰਗ ਨਹੀਂ ਪਈ ਕਰਕੇ ਕੰਧਾਂ ਤੇ ਉਹਦੇ ਉੱਪਰ ਟੀਨ ਹੀ ਪਾਉਣੀ ਸੀ। ਹਜੇ ਤਾਈਂ ਪੂਰੀ ਰਿਪੇਅਰ ਉਹਦੀ ਨਹੀਂ ਹੋਈ। ਲੱਖਾਂ ਰੁਪਈਆ ਉਹਦੀ ਭਰਤੀ ਪਾਉਣ 'ਚ ਹੀ ਖਾ ਗਏ ਵੀ ਇਹਦੇ 'ਚ ਭਰਤੀ ਪੈ ਗਈ। ਉਹਦੀ ਇੱਕ ਤੁਹਾਨੂੰ ਹੋਰ ਗੱਲ ਦੱਸੀਏ ਕਿ ਉਸ ਪੰਚਾਇਤ ਜਿੱਥੇ ਪੰਚਾਇਤ ਨੇ ਕਿਹਾ ਕਿ ਅਸੀਂ ਪੈਲਸ ਬਣਾ ਰਹੇ ਹਾਂ, ਉਹ ਪੈਲਸ ਵਾਲੀ ਜਗ੍ਹਾ ਦੇ ਉੱਪਰ ਮਜ਼ਦੂਰਾਂ ਨੂੰ ਜਿਹੜੇ 5-5 ਮਰਲਿਆਂ ਦੇ ਪਲਾਟ ਕੱਟ ਕੇ ਦਿੱਤੇ ਗਏ ਸੀ। ਉਹ ਪਲਾਟਾਂ ਵਾਲੀ ਜਗ੍ਹਾ ਤੇ ਮਜ਼ਦੂਰਾਂ ਦੇ ਨਾਲ ਇੱਕ ਸਮਝੌਤਾ ਹੋ ਗਿਆ ਵੀ ਚਲੋ ਉਹ ਜਗ੍ਹਾ ਜੇ ਪੰਚਾਇਤ ਵਰਤ ਲੈਂਦੀ ਆ ਜਾਂ ਕਿਸੇ ਕੰਮ ਵਾਸਤੇ ਉਹਨੂੰ ਰੱਖ ਲੈਂਦੀ ਆ ਤੇ ਮਜ਼ਦੂਰਾਂ ਨੂੰ ਪਲਾਟ ਹੋਰ ਪਾਸੇ ਜਿਹੜੇ ਉਹ ਦਿੱਤੇ ਜਾਣਗੇ। ਉਹ ਮਜ਼ਦੂਰਾਂ ਦੇ ਪਲਾਟਾਂ ਦੇ ਨਵੀਂ ਜਗ੍ਹਾ ਤੇ ਦੇਣ ਦੀ ਬਜਾਏ ਜਿਹੜੇ ਉਹ ਦਿੱਤੇ ਹੋਏ ਸੀ ਉਹਨਾਂ ਤੇ ਵੀ ਕਬਜ਼ਾ ਕਰਕੇ ਪੰਚਾਇਤ ਨੇ ਤੇ ਉਹ ਪੈਲਸ ਖੜਾ ਕਰਤਾ ਵੀ ਕੋਈ ਮਜ਼ਦੂਰ ਇਹ ਜਗ੍ਹਾ ਵਰਤ ਨਾ ਲੈਣ। ਜਿੱਥੋਂ ਕਿ ਜਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਨੇ, ਉਹ ਸਿਰਫ ਤੋਂ ਸਿਰਫ ਜਿਹੜੇ ਮਜ਼ਦੂਰਾਂ ਵਾਲੇ ਪਾਸੇ ਜਿੱਥੇ ਕੋਈ ਭੋਰਾ ਜਗ੍ਹਾ ਸੀਗੀ ਉੱਥੇ ਕੋਈ ਨਾ ਕੋਈ ਬਿਲਡਿੰਗ ਖੜਾ ਕਰਕੇ ਉਹਨੂੰ ਵਿਕਾਸ ਦਾ ਨਾਂ ਜਿਹੜਾ ਦੇ ਰਹੇ।
ਇਹ ਹਨ ਪਿੰਡ ਦੇ ਮੌਜੂਦਾ ਸਰਪੰਚ ਸ਼ਾਮ ਲਾਲ ਬਜਾਜ ਤੇ ਉਹਨਾਂ ਦੀ ਪੰਚਾਇਤ ਦੇ ਸਾਥੀ ਭਾਵ ਮੈਂਬਰ ਸਾਹਿਬਾਨ। ਉਹ ਸਾਨੂੰ ਪਿੰਡ ਦੇ ਵਿਕਾਸ ਕਾਰਜਾਂ ਬਾਰੇ ਜਾਣਕਾਰੀ ਦੇ ਰਹੇ ਨੇ। ਉਹਨਾਂ ਪਿੰਡ 'ਚ ਬਣੇ ਪਾਰਕ, ਸ਼ਮਸ਼ਾਨ ਘਾਟ, ਹਾਈ ਸਕੂਲ ਆਦਿ ਦਿਖਾਏ। ਪਿੰਡ 'ਚ ਸ਼ਾਨਦਾਰ ਛੱਪੜ ਬਣ ਰਿਹਾ, ਜਿਸ 'ਚ ਸਿਰਫ ਬਾਰਿਸ਼ ਦਾ ਪਾਣੀ ਜਮ੍ਹਾਂ ਹੋਏਗਾ ਅਤੇ ਬਾਕਾਇਦਾ ਇੱਕ ਬੋਰ ਕਰਕੇ ਛੱਪੜ 'ਚ ਪਾਣੀ ਦੀ ਸਪਲਾਈ ਹੋਏਗੀ, ਜਿਸ 'ਚ ਬੱਚਿਆਂ ਲਈ ਬੋਟ ਵਗੈਰਾ ਛੱਡੀਆਂ ਜਾਣਗੀਆਂ। ਇਸ ਤੋਂ ਬਿਨਾਂ ਪਿੰਡ 'ਚ ਇੱਕ ਪੈਲਸ ਵੀ ਤਿਆਰ ਹੋ ਰਿਹਾ, ਜੋ ਲੋਕਾਂ ਲਈ ਵੱਡੀ ਸਹੂਲਤ ਬਣੇਗਾ, ਪਰ ਇਸ ਤੇ ਵੀ ਸਵਾਲ ਖੜੇ ਹੋਏ ਨੇ। ਤਾਂ ਪਿੰਡ ਦੇ ਸਰਪੰਚ ਸ਼ਾਮ ਲਾਲ ਜੀ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਸਰਪੰਚ ਸਾਹਿਬ।
ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਸ਼ਾਮ ਲਾਲ ਜੀ, ਪਹਿਲਾਂ ਤਾਂ ਪਿੰਡ ਬਾਰੇ ਦੱਸੋ ਕਿ ਤੁਹਾਡੀ ਟਰਮ ਦੇ ਵਿੱਚ ਤੁਸੀਂ ਕੀ ਕੁਝ ਕਰਵਾ ਲਿਆ ਹੁਣ ਤੱਕ?
ਅਸੀਂ 2019 ਚ ਅਸੀਂ ਕਾਰਜਭਾਰ ਸੰਭਾਲਿਆ ਸੀ ਜੀ।
ਜੀ।
ਅਸੀਂ ਆਪਦੇ ਵੱਲੋਂ ਸਮੁੱਚੀ ਪੰਚਾਇਤ ਨੇ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬਹੁਤ ਜ਼ੋਰ ਲਾਇਆ ਜਿੰਨਾ ਕੁ ਅਸੀਂ ਕਰ ਸਕਦੇ ਸੀ ਆਪਦੇ ਵਿੱਤ ਤੋਂ ਵੀ ਵੱਧ ਕੀਤਾ। ਕਈ ਵਾਰੀ ਪੈਸੇ ਨਹੀਂ ਵੀ ਹੁੰਦੇ ਸੀ, 10-10 ਕਰ ਚੱਕ ਕੇ ਵੀ ਕੰਮ ਚੱਲੀ ਜਾਣ ਦਿੱਤਾ ਵੀ ਕੰਡੀ ਕਰੰਡੀ ਖੜਕਦੀ ਰਹੇ। ਤੇ ਤਕਰੀਬਨ 5 ਸਾਲ ਅਸੀਂ ਮਿਸਤਰੀ ਬੰਦ ਨਹੀਂ ਹੋਣ ਦਿੱਤੇ ਜੀ।
5 ਸਾਲ ਲਗਾਤਾਰ ਖੜਕੀ।
ਕੀ ਵਿੱਚੋਂ ਕਿਤੇ ਮਹੀਨਾ ਦੋ ਕਿਤੇ 20 ਦਿਨ ਬੰਦ ਹੋ ਜਾਣ, ਬਾਕੀ ਕੰਮ ਚੱਲਦਾ ਹੀ ਰਿਹਾ ਜੀ।
ਠੀਕ ਹੈ। ਅੱਛਾ, ਆਪਾਂ ਜਿੱਥੇ ਖੜੇ ਆ, ਇਹ ਟੋਬਾ ਪਿੰਡ ਦਾ ਛੱਪੜ ਹੈ?
ਇਹ ਪਿੰਡ ਦਾ ਛੱਪੜ ਸੀ ਜੀ।
ਹਾਂ।
ਸਾਡੇ ਨਾਲ ਸੀਗਾ ਜੀ, ਆਪਣੇ ਸਾਹਮਣੇ ਦਿਸਦਾ ਪੈਲਸ ਸੀ।
ਹੂੰ।
ਇਹ ਪੈਲਸ ਦੇ ਨਾਲ ਅਸੀਂ ਇਹਨੂੰ ਝੀਲਾਂ ਬਣਾ ਰਹੇ ਸੀ।
ਹੂੰ।
ਝੀਲਾਂ ਬਣਾ ਕੇ ਜਦੋਂ ਕੋਈ ਵਿਆਹ ਸ਼ਾਦੀ ਕਰੂਗਾ, ਬੱਚੇ ਆਪਣੇ ਪਰਿਵਾਰ ਨੂੰ ਲਿਆ ਕੇ ਫੋਟੋਗ੍ਰਾਫੀ ਕਰਨਗੇ, ਕੋਈ ਇੱਥੋਂ ਆਪਦਾ ਇੱਥੇ ਬੇੜੀਆਂ ਵਿੱਚ ਛੱਡਾਂਗੇ ਤਾਂ ਜੋ ਬੱਚੇ ਮਨੋਰੰਜਨ ਵੀ ਕਰ ਲੈਣ ਤੇ ਸੈਰ ਵੀ, ਪਿੰਡ ਵਾਲੇ ਸੈਰ ਵੀ ਕਰ ਲੈਣ।
ਹੂੰ। ਹੂੰ ਹੂੰ ਹੂੰ।
ਇਸ ਕੰਮ ਵਾਸਤੇ ਝੀਲਾਂ ਬਣਾਈਆਂ ਜੀ ਇਹ।
ਠੀਕ ਹੈ। ਅੱਛਾ, ਪੈਲਸ ਬਾਰੇ ਕੁਝ ਜਾਣਕਾਰੀ ਦਿਓ ਕਿ ਪੈਲਸ ਅੱਧਾ ਕੁ ਬਣਿਆ, ਇਹ ਕਦੋਂ ਤੱਕ ਤਿਆਰ ਹੋ ਰਿਹਾ ਔਰ ਨਾਲ ਹੀ ਇਹਦੀ ਸਹੂਲਤ ਕਿਸ ਤਰ੍ਹਾਂ ਦੀ ਹੋਊਗੀ, ਇਹਦਾ ਕਿ ਮਤਲਬ ਇਹਦੀਆਂ ਸ਼ਰਤਾਂ ਕੀ ਹੋਣਗੀਆਂ, ਕੀ ਕੁਝ ਪੰਚਾਇਤ ਇਹਦੇ ਵਿੱਚ ਦਰਜ ਕਰੂਗੀ?
ਹਾਂਜੀ, ਸਹੀ ਤਾਂ ਇਹ ਪੁੱਛੋ ਜੀ, ਪੈਲਸ ਸਾਡੇ ਪੰਚਾਇਤ ਦੇ ਅੰਡਰ ਹੀ ਨਹੀਂ ਸੀ ਜੀ।
ਹੂੰ।
ਇਹ ਪੰਚਾਇਤ ਠੇਕੇ ਦੇ ਸਿਸਟਮ ਸੀਗੇ ਜੀ, ਜਿੰਨੇ ਪੈਸੇ ਆਉਂਦੇ ਠੇਕੇਦਾਰ ਨੇ ਲਾਏ ਆ ਜੀ। ਪੰਚਾਇਤ ਨੇ ਇੱਥੇ ਕੋਈ ਪੈਸਾ ਨਹੀਂ ਲਾਇਆ, ਪੰਚਾਇਤ ਨੇ ਸਿਰਫ ਇਹਨੂੰ ਭਰਤੀ ਪਾ ਕੇ ਦਿੱਤੀ ਹੈ ਇਹਨਾਂ ਨੂੰ ਜੀ।
ਅੱਛਾ,
ਉਹ ਅਸੀਂ ਪੰਚਾਇਤ ਫੰਡ ਦੇ ਵਿੱਚੋਂ, ਆਪਦੇ ਫੰਡ ਚੋਂ ਭਰਤੀ ਪਾ ਕੇ ਦਿੱਤੀ ਹੈ ਜੀ।
ਨਹੀਂ, ਠੇਕੇਦਾਰ ਕੌਣ ਹੈ? ਠੇਕੇਦਾਰ ਮਤਲਬ ਠੇਕੇਦਾਰ ਇਹ ਕਿਸੇ ਨੂੰ ਦਿੱਤਾ ਗਿਆ, ਇਹ ਨਿੱਜੀ ਪੈਲਸ ਹੈ?
ਠੇਕੇਦਾਰ ਇਹ ਸਰਕਾਰ ਟੈਂਡਰ ਕਰ ਦਿੰਦੀ ਹੈ ਜੀ। ਨਹੀਂ ਹੈ, ਪੰਚਾਇਤੀ ਹੈ, ਸਰਕਾਰੀ ਹੈ ਜੀ, ਪਰ ਪੰਚਾਇਤ ਦੇ ਥਰੂ ਨਹੀਂ ਬਣਿਆ ਜੀ ਇਹ।
ਸਰਕਾਰੀ ਹੈ, ਅੱਛਾ।
ਇਹ ਪੰਚਾਇਤੀ ਰਾਜ ਨੇ, ਪੰਚਾਇਤੀ ਰਾਜ ਦੇ ਅੰਡਰ ਸੀਗਾ ਜੀ, ਉਹਨਾਂ ਨੇ ਬਣਾਇਆ।
ਹੂੰ।
ਉਹਨਾਂ ਕੋਲ ਪੈਸੇ ਆਉਂਦੇ ਸੀ, ਉਹ ਟੈਂਡਰ ਕਰ ਦਿੰਦੇ ਸੀਗੇ।
ਠੀਕ ਹੈ।
ਜਦੋਂ ਭਰਤੀ ਦਾ ਟਾਈਮ ਆਇਆ ਤੇ ਕੋਈ 8 ਲੱਖ ਲੱਗੂ, ਕੋਈ 7 ਲੱਖ ਲੱਗੂ, ਅਸੀਂ ਤਕਰੀਬਨ 2.5 ਲੱਖ ਦੇ ਰੁਪਈਏ ਦੇ ਵਿੱਚ ਭਰਤੀ ਪਾਤੀ ਜੀ।
ਹੂੰ। ਪੰਚਾਇਤ ਨੇ ਆਪਣੇ ਫੰਡ ਦੇ ਵਿੱਚੋਂ?
ਪੰਚਾਇਤ ਨੇ ਭਰਤੀ ਅਸੀਂ ਆਪਦੇ ਫੰਡ ਦੇ ਵਿੱਚੋਂ ਭਰਤੀ ਪਾਈ ਹੈ ਜੀ।
ਹੂੰ।
ਸਾਨੂੰ ਸਰਕਾਰ ਨੇ ਨਾ ਤਾਂ ਪੈਲਸ ਵਾਸਤੇ, ਉਹ ਫੰਡ ਉਹਨਾਂ ਕੋਲ ਸੀ, ਸਾਡੇ ਕੋਲ ਕੋਈ ਫੰਡ ਨਹੀਂ ਸੀ ਪੰਚਾਇਤ ਦਾ।
ਇਹ ਪੈਲਸ ਬਣਨ ਦਾ ਫੰਡ ਵੱਖਰਾ ਸੀ? ਨਹੀਂ, ਕੌਣ ਸੀ ਉਹਦੀ ਦੇਖ ਰੇਖ ਕੌਣ ਕਰਦਾ ਸੀ?
ਉਹ ਪੰਚਾਇਤੀ ਰਾਜ ਸੀ ਜੀ। ਪੰਚਾਇਤੀ ਰਾਜ ਇੱਕ ਸਾਡੇ ਡਿਪਾਰਟਮੈਂਟ ਵੱਖਰਾ, ਉਹ ਹੀ ਟੈਂਡਰ ਕਰ ਦਿੰਦੇ, ਉਹ ਠੇਕੇਦਾਰ ਨੂੰ ਜਾਂ ਠੇਕਾ ਦੇ ਦਿੰਦੇ, ਠੇਕੇਦਾਰ ਬਣਾਉਂਦੇ ਸੀ ਜੀ।
ਇਹ ਡਿਪਾਰਟਮੈਂਟ ਆਪ ਹੀ ਕਰਦਾ ਸੀ? ਚੋਣ ਤੁਹਾਡੇ ਪਿੰਡ ਦੀ ਕਿਵੇਂ ਹੋਈ ਫਿਰ? ਤੁਹਾਡੇ ਪਿੰਡ ਦੀ ਚੋਣ ਕਿਵੇਂ ਹੋਈ ਕਿ ਇੱਥੇ ਬਣਨਾ, ਤੁਹਾਡੀ ਡਿਮਾਂਡ ਸੀ?
ਪਿੰਡ 'ਚ ਇਹ ਤੇ ਸਾਡੇ ਜਿਹੜਾ ਪਿਛਲੀ ਵਾਰ MLA Kushaldeep Dhillon ਸੀ ਜੀ, ਉਹਨਾਂ ਨੂੰ ਅਸੀਂ ਜਾਂ ਸਾਰੇ ਜਗ੍ਹਾ ਮਿਲੇ ਵੀ ਸਾਡੇ ਪਿੰਡ ਨਾਲ ਜੀ ਜਗ੍ਹਾ ਹੈਗੀ ਆ ਤੇ ਸਾਡੇ ਕੋਲ ਨਾ ਕੋਈ ਸਾਂਝੀ ਇਮਾਰਤ ਹੈ ਨਹੀਂ ਜਿੱਥੇ ਕੋਈ ਅਸੀਂ ਵਿਆਹ ਸ਼ਾਦੀ ਕਰ ਸਕੋ।
ਹੂੰ। ਹਾਂ।
ਉਹ ਆਂਹਦੇ ਵੀ ਸਾਨੂੰ 3-4 ਕਿੱਲੇ ਥਾਂ ਦਿਓ, ਅਸੀਂ ਤੁਹਾਨੂੰ ਪੈਲਸ ਦੇ ਦਿੰਦੇ ਹਾਂ।
ਹੂੰ ਹੂੰ।
ਅਸੀਂ ਕਿਹਾ ਸਾਡੇ ਕੋਲ ਜਗ੍ਹਾ ਹੈਗੀ ਆ, ਜਗ੍ਹਾ ਅਸੀਂ ਦੇ ਦਿੰਦੇ ਹਾਂ।
ਹਾਂ,
ਅਸੀਂ 4 ਕਿੱਲੇ ਥਾਂ ਦਿੱਤਾ ਜੀ ਪੈਲਸ ਵਾਸਤੇ।
ਠੀਕ ਹੈ।
ਤੇ ਉਹ ਜਦੋਂ ਪੈਲਸ ਦੇ ਉੱਤੇ ਤਿਆਰੀ ਹੋ ਗਈ ਤੇ ਅਸੀਂ ਨਾਲ ਵੀ ਝੀਲਾਂ ਵਰਤੀਆਂ ਵੀ ਜੇ ਪੈਲਸ ਬਣਨਾ ਤੇ ਨਾਲ ਉਹਦੇ ਵਾਸਤੇ ਕੋਈ ਸੈਰਗਾਹ ਵੀ ਚਾਹੀਦੀ ਆ।
ਹੂੰ। ਇਹ ਤੁਸੀਂ ਕਰਵਾ ਰਹੇ ਸੀ, ਉਹ ਠੇਕੇਦਾਰ ਕਰਵਾ ਰਿਹਾ ਸੀ?
ਇਹ ਅਸੀਂ ਕਰਾ ਰਹੇ ਜੀ, ਉਹ ਠੇਕੇਦਾਰ ਕਰਾ ਰਹੇ ਜੀ।
ਉਹ ਠੇਕੇਦਾਰ ਕਰਵਾ ਰਿਹਾ ਸੀਗਾ। ਠੀਕ ਹੈ। ਤੇ ਉਹਦੀਆਂ ਕੁਝ ਸ਼ਰਤਾਂ ਪਤਾ ਹੈ ਕੁਝ ਕਿ ਵੀ ਜਦੋਂ ਇਹ ਤਿਆਰ ਹੋ ਜਾਊਗਾ, ਵਿਆਹ ਕਰਨ ਵਾਲਿਆਂ ਨੂੰ ਕੀ ਜਿਹੜਾ ਹੈ ਉਹ ਭਰਨਾ ਪਊ ਜਾਂ ਕੀ ਕੋਈ ਸ਼ਰਤਾਂ ਹੋਣਗੀਆਂ ਇਹਦੀਆਂ?
ਸ਼ਰਤਾਂ ਤੇ ਇਹ ਸ਼ਰਤਾਂ ਸਾਡਾ ਤਾਂ ਮਕਸਦ ਇਹ ਸੀ ਇੱਥੇ ਵੀ ਸਿਰਫ ਜੋ ਬਿਜਲੀ ਦਾ ਖਰਚਾ ਤੇ ਜਾਂ ਕੋਈ ਭਾਂਡਿਆਂ ਦੀ ਟੁੱਟ ਭੱਜ ਹੋਊਗੀ ਉਹ ਹੀ ਲਿਆ ਜਾਊਗਾ, ਹੋਰ ਕਿਸੇ ਤੋਂ ਕੁਛ ਨਹੀਂ ਲਿਆ ਜਾਣਾ ਇੱਥੇ, ਫਰੀ ਹੋਊਗਾ ਜੋ ਕੁਛ ਹੋਊਗਾ, ਜਿਹੜਾ ਬਿਜਲੀ ਦਾ ਖਰਚਾ ਸਿਰਫ ਉਹ ਹੀ ਲਿਆ ਜਾਊਗਾ।
ਹਾਂ, ਮੇਨਟੇਨੈਂਸ ਦਾ। ਠੀਕ ਹੈ। ਹਾਂ, ਬਾਕੀ ਸਾਰਾ ਕੁਝ ਫਰੀ। ਹੂੰ।
ਵੀ ਜੇ ਜਨਰੇਟਰ ਚਲਾ ਲਿਆ ਅਗਲਾ ਆਪਦਾ ਤੇ ਫਿਰ ਕੋਈ ਖਰਚਾ ਹੀ ਨਹੀਂ ਜੀ।
ਹੁਣ ਤੁਹਾਡੇ ਕੋਲ ਇਹਦਾ ਕੋਈ ਤੁਹਾਡੇ ਕੋਲੇ ਕੋਈ ਅਧਿਕਾਰ ਹੈ ਨਹੀਂ?
ਨਹੀਂ, ਸਾਡੇ ਅੰਡਰ ਕੁਛ ਨਹੀਂ ਹੈ ਜੀ।
ਤੁਹਾਡੇ ਅੰਡਰ ਕੁਝ ਨਹੀਂ ਹੈਗਾ।
ਨਹੀਂ ਜੀ।
ਚਲੋ, ਇਹ ਇੱਕ ਚੰਗੀ ਸ਼ੁਰੂਆਤ ਹੈ। ਇੱਥੇ ਹੀ ਇੱਕ ਸਵਾਲ ਉੱਠਿਆ ਸੀ ਤੁਹਾਡੇ ਪਿੰਡ ਦੇ ਵਿੱਚੋਂ ਕਿ ਜਿਸ ਜਗ੍ਹਾ ਤੇ ਇਹ ਬਣ ਰਿਹਾ ਉੱਥੇ ਇਹ ਅਨਾਉਂਸਮੈਂਟ ਹੋਈ ਸੀ ਜਾਂ ਇਹ ਐਲਾਨ ਹੋਇਆ ਸੀ, ਫੈਸਲਾ ਹੋਇਆ ਸੀ ਕਿ ਇੱਥੇ ਕੁਝ ਪਲਾਟ ਕੱਟ ਕੇ ਦਿੱਤੇ ਜਾਣਗੇ ਗਰੀਬ ਲੋਕਾਂ ਨੂੰ, ਕੁਝ 5-5 ਮਰਲਿਆਂ ਦੇ।
ਹਾਂਜੀ, ਨਹੀਂ ਜੀ, ਕੋਈ ਕੁਛ ਨਹੀਂ ਹੋਇਆ ਜੀ, ਨਹੀਂ ਹੋਇਆ ਜੀ ਕੁਛ ਜੀ।
ਉਹ ਉਹਦੇ ਬਾਰੇ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਸੀ?
ਇਹ ਝੂਠ ਹੈ ਜੀ।
ਪਲਾਟਾਂ ਦੀ ਕਿਤੇ ਗੱਲ ਨਹੀਂ ਹੋਈ?
ਕਿਤੇ ਗੱਲ ਨਹੀਂ ਹੋਈ ਜੀ।
ਠੀਕ ਹੈ। ਅੱਛਾ, ਪਿੰਡ ਦੇ ਵਿੱਚ ਵੋਟ ਕਿੰਨੀ ਕੁ ਹੈ?
ਵੋਟ ਤਕਰੀਬਨ ਆਬਾਦੀ 5000 ਦੇ ਕਰੀਬ ਹੈ ਜੀ।
ਆਬਾਦੀ ਕਿੰਨੀ ਕੁ ਹੋਊਗੀ? 5000 ਦੇ?
ਹਾਂ, ਵੋਟ 31-3200 ਇੱਕ ਵੋਟ ਇੱਥੇ ਹੈਗੀ ਹੈ ਜੀ।
ਮੁਹੱਲਾ ਕਲੀਨਿਕ ਵਾਲਾ ਕੀ ਰੌਲਾ ਤੁਹਾਡੇ? ਮੁਹੱਲਾ ਕਲੀਨਿਕ ਬਣ ਰਿਹਾ।
ਮੁਹੱਲਾ ਕਲੀਨਿਕ ਇਹ ਤਾਂ ਜੀ ਪਿੰਡ 'ਚ ਪੈਸੇ ਲੱਗੇ ਆ ਜੀ, ਕੋਈ ਪਿੰਡ 'ਚੋਂ ਗਿਆ ਤਾਂ ਨਹੀਂ ਜੀ। ਕੋਈ ਬਣਿਆ, ਕੋਈ ਚੰਗੀ ਚੀਜ਼ ਬਣੀ ਆ, ਉਹ ਪਿੰਡ 'ਚ ਪੈਸੇ ਆ ਕੇ ਲੱਗੇ ਆ ਜੀ। ਆਪਾਂ ਰੌਲਾ ਪਾਈਏ, ਅਸੀਂ ਉਸ ਰੌਲੇ ਦੇ ਹੱਕ 'ਚ ਨਹੀਂ ਜੀ। ਵੀ ਪਿੰਡ ਦੇ ਵਿੱਚ ਕੋਈ 10-20 ਲੱਖ ਆ ਕੇ ਲੱਗਿਆ ਹੀ ਆ ਜੀ। ਉਹ ਐਵੇਂ ਜਿਹੜੇ ਰੌਲਾ ਪਾਉਣ ਪਾਈ ਜਾਣ, ਉਹਨਾਂ ਦਾ ਕੰਮ ਰੌਲਾ ਪਾਉਣਾ ਜੀ, ਸਾਡਾ ਅਸੀਂ ਇਸ ਗੱਲ ਦੇ ਹੱਕ 'ਚ ਨਹੀਂ ਜੀ।
ਪੰਚਾਇਤ ਨਹੀਂ ਚਾਹੁੰਦੀ ਕਿ ਰੌਲਾ ਪਵੇ।
ਪੰਚਾਇਤ ਨਹੀਂ ਚਾਹੁੰਦੀ ਰੌਲਾ ਪਵੇ, ਅਸੀਂ ਆਨੇ ਵਧੀਆ ਬਣਿਆ ਜੋ ਬਣਿਆ।
ਉਹ ਕਹਿੰਦੇ ਪਹਿਲਾਂ ਇੱਥੇ ਡਿਸਪੈਂਸਰੀ ਸੀ, 2 ਬੈੱਡ ਦਾ ਹਸਪੀਟਲ ਸੀ, ਕਹਿੰਦੇ ਇਹ ਸਹੂਲਤਾਂ ਖਤਮ ਹੋ ਜਾਣਗੀਆਂ।
ਕੁਛ ਨਹੀਂ ਖਤਮ ਹੁੰਦਾ ਜੀ।
ਹਾਂ।
ਜਿਹੜਾ ਸਰਕਾਰ ਦੇ ਵਿੱਚ ਬੈਸਟ ਹਸਪਤਾਲ, ਉਹ ਹਸਪਤਾਲ ਹੀ ਰਹਿਣਾ ਜੀ। ਜੇ ਮੁਹੱਲਾ ਕਲੀਨਿਕ ਕੋਈ ਡਾਕਟਰ ਵੱਖਰਾ ਆ ਕੇ ਬਹਿ ਗਿਆ ਜੀ, ਆਪਾਂ ਨੂੰ ਕੀ ਇਤਰਾਜ਼ ਹੈ ਜੀ?
ਹੂੰ ਹੂੰ
ਜੇ ਕੋਈ ਸਰਕਾਰ ਨੇ 10-15 ਲੱਖ ਰੁਪਏ ਲਾਤਾ ਉੱਥੇ, ਆਪਾਂ ਨੂੰ ਕੀ ਇਤਰਾਜ਼ ਆ? ਕੋਈ ਪਿੰਡ 'ਚ ਲੱਗੇ ਆ ਜੀ, ਪਿੰਡ ਤੋਂ ਗਿਆ ਤਾਂ ਕੁਛ ਨਹੀਂ।
ਹੂੰ ਹੂੰ
ਜੇ ਤਾਂ ਆਪਣੇ ਪਿੰਡ 'ਚ ਕੋਈ ਲਗਾਏ ਹੋਣ ਤੇ ਆਪਾਂ ਕਹੀਏ ਸਾਡਾ ਪਿੰਡ ਦਾ ਨੁਕਸਾਨ ਕਰਤਾ, ਪਿੰਡ 'ਚ ਕੋਈ ਲਾਇਆ ਹੀ ਹੈ ਸਰਕਾਰ ਨੇ, ਉਹਦੇ ਵਿੱਚ ਨਹੀਂ ਰੌਲਾ ਨਹੀਂ ਪਾਉਣਾ ਚਾਹੀਦਾ।
ਹੂੰ ਗਲਤ ਵਿਰੋਧ ਹੋ ਰਿਹਾ।
ਹਾਂ ਜੀ।
ਅੱਛਾ, ਇੱਕ ਤੁਹਾਡੇ ਪਿੰਡ ਟੈਂਕੀ ਵੀ ਹੈਗੀ ਆ, ਟੈਂਕੀ ਉਹ ਟੁੱਟੀ ਹੋਈ ਆ, ਉਹਦੀਆਂ ਪੌੜੀਆਂ ਡਿੱਗੀ ਜਾਂਦੀਆਂ, ਆਪਣੇ ਆਪ ਡਿੱਗ ਰਹੀਆਂ, ਉਹਦਾ ਕੀ ਮਸਲਾ?
ਹਾਂਜੀ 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 ਹਾਂਜੀ।
ਉਹ ਕਹਿੰਦੇ ਕਿ ਜਿਹੜੇ ਆਲੇ ਦੁਆਲੇ ਦੇ ਘਰ ਨੇ, ਉਹ ਕਹਿੰਦੇ ਜੀ ਅਸੀਂ ਮੰਗ ਕਰ ਰਹੇ ਹਾਂ ਕਿ ਇਹਨੂੰ ਸੁੱਟ ਦਿੱਤਾ ਜਾਵੇ, ਇਹਦੀ ਥਾਂ ਤੇ ਨਵੀਂ ਬਣਾਓ ਜਾਂ ਸਪਲਾਈ ਵੀ ਚੱਲਦੀ ਰਹੇ।
ਅਸੀਂ ਉਹਦੇ ਵਾਸਤੇ ਤਾਂ ਉਹਦੇ ਟੈਂਕੀ ਦੇ ਵਿੱਚ ਕੋਈ ਕਮੀ ਨਹੀਂ ਜੀ, ਸਿਰਫ ਪੌੜੀਆਂ 'ਚ ਕਮੀ ਹੈ ਜੀ।
ਹੂੰ
ਜਦੋਂ ਠੇਕੇਦਾਰ ਨੇ ਟੈਂਕੀ ਬਣ ਗਈ ਜੀ, ਸਰਕਾਰ ਵੱਲੋਂ ਐਵੇਂ ਨਹੀਂ ਟੈਂਕੀਆਂ ਬਣ ਜਾਂਦੀਆਂ ਵੀ ਐਵੇਂ ਡਿੱਗ ਪਊਗੀ।
ਹੂੰ ਹੂੰ
ਟੈਂਕੀਆਂ ਬਣਾਉਣ ਸਰਕਾਰ ਦੀ ਪੂਰੀ ਪ੍ਰਪੋਜ਼ਲ ਹੁੰਦੀ, ਕੋਈ ਐਵੇਂ ਨਹੀਂ ਵੀ ਚੀਜ਼ ਬਣ ਜੂ ਫੜਕ ਦੇਣ ਜਾ ਪਊਗੀ।
ਹੂੰ
ਉਹ ਕਿਤੇ ਠੇਕੇਦਾਰ ਜਿੱਥੇ ਆ ਕੇ ਪੌੜੀਆਂ 'ਤੇ ਆ ਕੇ ਸਰੀਆ ਮਾੜਾ ਲਾ ਗਿਆ ਜੀ, ਮਾੜਾ ਲਾ ਗਿਆ, ਘੱਟ ਲਾ ਗਿਆ।
ਤੁਸੀਂ ਸ਼ਿਕਾਇਤ ਕੀਤੀ ਇਸ ਦੀ?
ਹਾਂਜੀ, ਕੀਤੀ ਹੋਈ ਹੈ ਜੀ।
ਸ਼ਿਕਾਇਤ ਕੀਤੀ ਤੁਸੀਂ ਇਸ ਗੱਲ ਦੀ? ਹਾਂ, ਆਓ ਚੱਲਦੇ ਚੱਲਦੇ ਗੱਲ ਕਰੀਏ।
ਇਹ ਅਸੀਂ ਨਵਾਂ ਬਣਾਉਣ ਵਾਸਤੇ ਪ੍ਰੋਜੈਕਟ ਵੀ ਬਣਾ ਕੇ ਦਿੱਤਾ ਜੀ, 3 ਕਰੋੜ ਦਾ ਪ੍ਰੋਜੈਕਟ ਬਣਿਆ ਸੀਗਾ।
ਹੁਣ ਟੈਂਕੀ ਸਾਰੀ ਇਹ ਪਹਿਲਾਂ ਨਸ਼ਟ ਹੋਊਗੀ,
ਪਿਛਲੀ ਸਰਕਾਰ ਵੇਲੇ ਨਸ਼ਟ ਹੋ ਕੇ ਬਣਨਾ ਸੀ ਜੀ। ਇਹ ਤੇ ਸਾਡਾ ਜੇ ਗੰਗ ਕਨਾਲ ਦੇ ਵਿੱਚੋਂ ਉੱਥੇ ਬੋਰ ਕਰਕੇ ਪਾਣੀ ਆਉਣਾ ਸੀ ਜੀ।
ਹੂੰ
ਉੱਥੋਂ ਸਾਰਾ ਕੋਈ ਐਸਟੀਮੇਟ ਬਣ ਗਿਆ ਜੀ, ਪਿੰਡ ਦਾ ਸਰਵਾ ਵੀ ਹੋ ਗਿਆ ਜੀ, ਸਾਰਾ ਕੁਝ ਹੋ ਗਿਆ ਜੀ।
ਹੂੰ ਹੂੰ
ਸਿਰਫ ਹੁਣ ਇਹ ਸੈਂਟਰ ਸਰਕਾਰ ਦੀ ਸਕੀਮ ਆ ਜੀ, 3-4 ਕਰੋੜ ਰੁਪਈਆ ਲੱਗਣਾ, ਉਹ ਕੋਈ
ਨਹੀਂ, ਉਹ ਟੈਂਕੀ ਦਾ ਹੁਣ ਕੀ ਹੱਲ ਕਰੋਗੇ ਫਿਰ ਤੁਸੀਂ?
ਉਹ ਤਾਂ ਸਰਕਾਰ ਦਾ ਕੰਮ ਹੈ ਜੀ, ਅਸੀਂ ਤਾਂ ਲਿਖ ਕੇ ਦੇਤਾ ਜੀ, ਜੋ ਕਰਨਾ ਸਰਕਾਰ, ਸਾਡੇ ਅੰਡਰ ਕੁਝ ਨਹੀਂ ਉਹਦਾ ਜੀ।
ਹੂੰ ਲਿਖ ਕੇ ਦੇਤਾ ਤੂੰ, ਤੁਹਾਡੇ ਵੱਲੋਂ ਚਲਾ ਗਿਆ। ਹੂੰ
ਨਾ ਅਸੀਂ ਟੈਂਕੀ ਨੂੰ ਢਾਹ ਸਕਦੇ ਹਾਂ, ਨਾ ਅਸੀਂ ਉਹਨੂੰ ਬਣਾ ਸਕਦੇ ਹਾਂ ਜੀ, ਕਿਸੇ ਸਰਕਾਰ ਕੋਲ ਫੰਡ ਹੀ ਹੈ ਨਹੀਂ ਉਹਦੇ ਬਾਰੇ।
ਠੀਕ ਹੈ। ਅੱਛਾ, 1.5 ਪੌਣੇ 2 ਸਾਲ ਹੋ ਗਏ ਸਰਕਾਰ ਆਈ ਨੂੰ, ਸਰਕਾਰ ਦਾ ਸਹਿਯੋਗ ਕਿਵੇਂ ਆ?
ਸਰਕਾਰ ਜਿੰਨੇ ਕੁ ਜੋਗੀ ਉਹ ਕਰੀ ਜਾਂਦੇ ਜੀ, ਸੈਂਟਰ ਨਹੀਂ ਸਹਿਯੋਗ ਦੇ ਰਿਹਾ ਜੀ ਅਸਲ ਤਾਂ।
ਹੂੰ
ਸੈਂਟਰ ਦਾ ਜਦੋਂ ਸਰਕਾਰ ਦੇ ਵਿੱਚ ਸੈਂਟਰ ਆ ਜਿਹੜਾ ਉਹ ਮਤਰੇਈ ਮਾਂ ਵਾਲਾ ਸਲੂਕ ਕਰਦਾ ਪੰਜਾਬ ਦੇ ਨਾਲ, ਖਾਸ ਕਰਕੇ ਪੰਜਾਬ ਨਾਲ ਜੀ।
ਹੂੰ
ਜਦੋਂ ਪੰਜਾਬ ਦੇ ਫੰਡ ਹੀ ਰੋਕਤੇ ਆ ਜੀ, ਪੰਚਾਇਤਾਂ ਦੇ ਫੰਡ ਰੋਕਤੇ ਸੈਂਟਰ ਨੇ ਜਿਹੜੇ ਪੰਚਾਇਤਾਂ ਨੂੰ ਦਿੰਦੇ, ਤੇ ਫਿਰ ਪੰਜਾਬ ਦਾ ਤਾਂ ਫਿਰ
ਹੂੰ ਨਹੀਂ, ਪਰ ਆਰਡੀਐਫ ਤਾਂ ਮਿਲਿਆ ਐਤਕੀ ਸਰਕਾਰ ਨੂੰ?
ਨਹੀਂ, ਸੈਂਟਰ ਸਰਕਾਰ ਨੇ ਨਹੀਂ ਦਿੱਤਾ ਜੀ, ਉਹ ਰੋਕੀ ਬੈਠੀ, ਰੋਕੀ ਬੈਠੀ ਤੇ।
ਤੁਹਾਡੇ ਕੋਲ ਪਹੁੰਚਿਆ ਨਹੀਂ ਹੈਗਾ, ਪੰਜਾਬ ਦੀ ਸਰਕਾਰ ਨੇ ਨਹੀਂ ਦਿੱਤਾ।
ਹਾਂ, ਸੈਂਟਰ ਨੂੰ ਪੰਜਾਬ ਨੂੰ ਦਿੱਤਾ ਨਹੀਂ ਇਹ ਤੱਕ ਜੀ, ਸੈਂਟਰ ਰੋਕੀ ਬੈਠਾ ਜੀ।
ਹੂੰ
ਉਹ ਬਹਾਨੇ ਬਣਾਉਂਦੇ ਨੇ, ਇਹਨਾਂ ਨੇ ਆਹ ਨਹੀਂ ਕੀਤਾ। ਜੋ ਜਦੋਂ ਕਿਸੇ ਨੂੰ ਆਂਹਦੇ ਹੁੰਦੇ ਦਾ ਕੋਈ ਬਹਾਨਾ ਬਣਾਉਂਦਾ, ਕਿਸੇ ਨੂੰ ਲੜਨਾ ਹੋਵੇ ਨਾ, ਉਦੋਂ ਆਖਦੇ ਤੇਰੀ ਦਾੜ੍ਹੀ ਹਿਲਦੀ ਆ, ਤੂੰ ਮੂੰਹ ਘੁੰਗਲਾ ਮਾਰ ਕੇ ਲੰਘਿਆ, ਉਹ ਲੜਾਈ ਦਾ ਬਹਾਨਾ ਜੀ ਇੱਕ।
ਹੂੰ
ਜੋ ਨਾ ਦੇਣਾ ਹੋਵੇ ਉਹ ਲੜਾਈ ਦਾ ਬਹਾਨਾ ਬਣਾ ਲੈਂਦੇ ਆ, ਹੋਰ ਕੁਛ ਨਹੀਂ ਜੀ।
ਹੂੰ
ਤੇ ਜੋ ਦੇਣਾ ਹੋਵੇ ਤਾਂ ਭਾਵੇਂ ਜੋ ਮਰਜ਼ੀ ਹੋਵੇ, ਉਦੋਂ ਅਗਲਾ ਆਂਹਦਾ ਵੀ ਨਹੀਂ ਇਹ ਪੁੱਤ ਯਾਰ ਇੱਕੋ ਜਿਹੇ ਹੁੰਦੇ ਯਾਰ, ਦਿਓ ਯਾਰ।
ਨਹੀਂ, ਆਮ ਤੌਰ ਤੇ ਕਿਉਂਕਿ ਸਿਆਸਤ ਦੇ ਵਿੱਚ ਇਸ ਗੱਲ ਨੂੰ ਨਕਾਰਿਆ ਨਹੀਂ ਜਾ ਸਕਦਾ ਕਿ ਜਦੋਂ ਕਿਸੇ ਹੋਰ ਪਾਰਟੀ ਦਾ ਸਰਪੰਚ ਬਣਿਆ ਹੋਵੇ ਤੇ ਸਰਕਾਰ ਕਿਸੇ ਹੋਰ ਪਾਰਟੀ ਦੀ ਆ ਜਾਵੇ ਤਾਂ ਫਿਰ ਉੱਥੇ ਬੜੀ ਦਿੱਕਤ ਰਹਿੰਦੀ ਹੈ ਫੰਡਾਂ ਨੂੰ ਲੈ ਕੇ, ਕੰਮਾਂ ਨੂੰ ਲੈ ਕੇ।
ਆਉਂਦੀ ਹੈ ਜੀ।
ਤੁਹਾਨੂੰ ਆਈ ਕਿਸੇ ਇਸ ਤਰ੍ਹਾਂ ਦੀ?
ਮਾੜੀ ਮੋਟ ਆਈ, ਬਾਹਲੀ ਨਹੀਂ ਆਈ ਜੀ।
ਜ਼ਿਆਦਾ ਨਹੀਂ ਆਈ।
ਜ਼ਿਆਦਾ ਨਹੀਂ।
ਸਹਿਯੋਗ ਹੈ ਸਰਕਾਰ ਦਾ?
ਦਿੰਦੇ ਸਹਿਯੋਗ ਹੈ ਜੀ।
ਸਹੀ ਸਹਿਯੋਗ ਚੱਲ ਰਿਹਾ। ਅੱਛਾ, ਪਿੰਡ ਦੇ ਵਿੱਚ ਨਸ਼ੇ ਨੂੰ ਲੈ ਕੇ ਕਿਵੇਂ ਆ?
ਨਸ਼ਾ ਤਾਂ ਸਾਡੇ ਪਿੰਡ ਨਾਲ ਗੁਰੂ
ਤੁਹਾਡੇ ਪਿੰਡ ਦੀ ਕਮੇਟੀ ਵੀ ਬਣੀ ਹੋਈ ਹੈ ਨਾ, ਨਸ਼ਾ ਕਮੇਟੀ
ਬਣੀ ਹੈ। ਸਾਡੇ ਪਿੰਡ 'ਚ ਨਸ਼ਾ ਕੋਈ ਗੋਲੀ ਗੱਪਾ ਦਾ ਭਾਵੇਂ ਕੋਈ ਵੇਚਦਾ ਹੋਵੇ ਇੱਕ ਦੋ ਕੋਈ ਬੰਦਾ, ਕੋਈ ਵੀ ਚੋਰੀ ਛੱਪੇ ਕੋਈ, ਸਾਡੇ ਉਵੇਂ ਵਿਕਦਾ ਨਹੀਂ ਜੀ। ਸਾਡੇ ਬਾਹਰੋਂ ਨਸ਼ਾ ਆਉਂਦਾ ਜੀ, ਗੁਰੂ ਸਾਹਿਬ ਤੋਂ ਨਸ਼ਾ ਆਉਂਦਾ ਜਾਂ ਇੱਧਰੋਂ ਲੱਖੋਂ ਕਿਤੇ ਆਉਂਦਾ ਹੁੰਦਾ ਸੀ। ਸਾਡੇ ਪਿੰਡ ਦੇ ਵਿੱਚ ਕੋਈ ਵਿਕਦਾ, ਬਾਹਰੋਂ ਨਸ਼ਾ ਆਉਂਦਾ ਜੀ। ਨਸ਼ਾ ਬਹੁਤ ਜਵਾਕ ਕਰਦੇ ਆ, ਪਰ ਆਉਂਦਾ ਬਾਹਰੋਂ ਆ। ਅਸੀਂ ਬਹੁਤ ਜ਼ੋਰ ਲਾਇਆ ਵੀ ਜਵਾਕਾਂ ਨੂੰ ਸਮਝਾਈਏ, ਕੰਟਰੋਲ ਕਰੀਏ, ਜਿੰਨਾ ਕੁ ਜ਼ੋਰ ਗਏ ਸੀ ਅਸੀਂ ਕੀਤਾ ਆਪਦੇ ਬੰਨੇ, ਪਰ ਜਿਹਨੂੰ ਲੱਤ ਲੱਗ ਜੇ ਨਾ, ਉਹ ਆਂਦੇ ਜਿਵੇਂ ਆਂਦੇ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੂਰੀਆਂ ਪੂਰੀਆਂ ਜੀ। ਜਿਹੜੀ ਆਦਤ ਲੱਗ ਜਾਂਦੀ ਉਹ ਛੱਡਣੀ ਬੜੀ ਔਖੀ ਆ। ਜ਼ੋਰ ਅਸੀਂ ਬਹੁਤ ਲਾਇਆ, ਬਥੇਰਾ ਸਮਝਾਇਆ, ਮਾਂ ਪਿਓ ਨੇ ਸਮਝਾਇਆ ਬੜਾ, ਉਹਨਾਂ ਤੇ ਰਾਤਾਂ ਮੁੰਡਿਆਂ ਨੇ ਰਾਤਾਂ ਝਾਕ ਝਾਕ ਕੇ ਉਹਨਾਂ ਨੇ ਕੰਟਰੋਲ ਕੀਤਾ, ਪਰ ਥੋੜ੍ਹਾ ਜਿਹਾ ਜਿਹੜੀ ਪੁੱਠੀ ਬਿਮਾਰੀ ਲੱਗ ਜੇ ਨਾ ਜੀ, ਉਹਨੂੰ ਛੱਡਣਾ ਬੜਾ ਔਖਾ ਹੋ ਜਾਂਦਾ। ਚਲੋ ਹੌਲੀ ਹੌਲੀ ਛੱਡਣਗੇ, ਜ਼ੋਰ ਪਾਈ ਜਾਂਦੇ, ਅਸੀਂ ਵੀ ਜ਼ੋਰ ਲਾਈ ਜਾਂਦੇ ਹਾਂ। ਥੋੜ੍ਹਾ ਜਿਹਾ ਹੁਣ ਥੋੜ੍ਹਾ ਸੀਜ਼ਨ ਆ ਗਿਆ ਸੀ, ਸੀਜ਼ਨ 'ਤੇ ਆ ਕੇ ਥੋੜ੍ਹਾ ਜਿਹਾ ਜਿੰਨੇ ਮੁੰਡੇ ਸੀਗੇ ਉਹ ਖੇਤੀ ਲੱਗ ਗਏ, ਥੋੜ੍ਹੀ ਢਿੱਲ ਹੁਣ ਫਿਰ ਥੋੜ੍ਹਾ ਜਿਹਾ ਕੱਸਣ ਲੱਗੇ ਆ ਜੀ।
ਠੀਕ ਹੈ।
ਸਭ ਤੋਂ ਜ਼ਰੂਰੀ ਗੱਲ ਤਾਂ ਇਸ ਪਿੰਡ 'ਚ ਹੈਗੀ ਆ ਕਿ ਅਸੀਂ ਨਾ ਭਾਈਚਾਰਕ ਸਾਂਝ ਰੱਖਦੇ ਹਾਂ। ਕੋਈ ਵੀ ਪਾਰਟੀ ਹੋਵੇ, ਅਸੀਂ ਰਲ ਮਿਲ ਕੇ ਕੰਮ ਕਰਦੇ ਹਾਂ। ਸਾਡੇ ਪਿੰਡ 'ਚ ਕੰਮਕਾਰ ਚੱਲੀ ਜਾਂਦੇ ਆ, ਜਾਂ ਭੱਠੀਆਂ ਬਣੀਆਂ ਅਤੇ ਪਿੰਡ 'ਚ ਕੈਮਰੇ ਲੱਗੇ ਆ, ਜਾਂ ਇਹ ਵੀ ਕੰਮ ਚੱਲੀ ਜਾਂਦਾ, ਅਤੇ ਸਾਡੇ ਪਿੰਡ 'ਚ ਕੰਮ ਲਗਭਗ ਹੋਈ ਚੱਲੀ ਜਾਂਦੇ ਆ ਜੀ। ਨਹੀਂ, ਗੱਲ ਇਸ ਤਰ੍ਹਾਂ ਜੀ, ਪਹਿਲਾਂ ਤੁਸੀਂ ਵੇਖਣਾ ਸੀ ਉਹ ਹਸਪਤਾਲ ਜਾ ਕੇ ਅਤੇ ਹੁਣ ਵੇਖ ਲੈਣਾ ਸੀਗਾ, ਤੁਹਾਨੂੰ ਆਪੇ ਪਤਾ ਚੱਲ ਜੂਗਾ ਜੀ, ਕਿਉਂਕਿ ਹੁਣ ਬਹੁਤ ਵਧੀਆ ਬਣ ਗਿਆ। ਬੂਟੇ ਲਾਤੇ ਆ, ਵਧੀਆ ਲੋਕ ਟਾਇਲ ਲਾਤੇ ਆ ਜੀ, ਅਤੇ ਵਧੀਆ ਡਾਕਟਰ ਦੇਵਾਂਗੇ, ਲੋਕਾਂ ਨੂੰ ਸਹੂਲਤ ਵੱਧ ਹੀ ਦੇਵਾਂਗੇ ਜੀ। ਨਿਕਾਸੀ ਪਿੰਡ 'ਚ ਲਗਭਗ ਠੀਕ ਆ, ਵਧੀਆ ਚੱਲੀ ਜਾਂਦੀ ਆ ਜੀ, ਅਤੇ ਮੁੱਢਲੀਆਂ ਸਹੂਲਤਾਂ ਠੀਕ ਵਧੀਆ, ਜੋ ਅਸੀਂ ਮੰਗ ਰੱਖਦੇ ਹਾਂ ਸਾਨੂੰ ਦੇ ਦਿੰਦੇ, ਮਿਲ ਜਾਂਦੀ ਹੈ ਜੀ।
ਸਰਕਾਰ ਸਹਿਯੋਗ ਕਰਦੀ ਹੈ ਪੂਰਾ?
ਹਾਂ, ਫੁੱਲ ਸਹਿਯੋਗ ਕਰਦੀ ਹੈ ਜੀ।
ਪੂਰਾ ਸਹਿਯੋਗ।
ਹਾਂਜੀ।
ਹੁਣ ਇੱਕ ਸਭ ਤੋਂ ਖਤਰਨਾਕ ਵਾਪਰੀ ਘਟਨਾ ਦਾ ਜ਼ਿਕਰ ਕਰਾਂਗੇ। ਇਹ ਨੌਜਵਾਨ ਪਿੰਡ 'ਚ ਬਣੀ ਨਸ਼ਾ ਵਿਰੋਧੀ ਕਮੇਟੀ ਦਾ ਆਗੂ ਹੈ। ਦਰਅਸਲ ਇਸ ਪਿੰਡ ਦੇ ਸਕੂਲ 'ਚ ਪਿਛਲੇ ਦਿਨੀ ਸਕੂਲ ਦੇ ਕੁਝ ਵੱਡੀ ਕਲਾਸ ਦੇ ਲੜਕਿਆਂ ਨੇ ਅਧਿਆਪਕਾਂ ਨਾਲ ਦੁਰਵਿਹਾਰ ਕੀਤਾ। ਅਧਿਆਪਕਾਂ ਦਾ ਕਹਿਣਾ ਸੀ ਕਿ ਬੱਚਿਆਂ ਨੇ ਕੋਈ ਨਸ਼ੀਲਾ ਪਦਾਰਥ ਖਾਧਾ ਸੀ। ਸਕੂਲ 'ਚ ਨਸ਼ਾ ਵਿਰੋਧੀ ਕਮੇਟੀ ਤੇ ਪੰਚਾਇਤ ਨੂੰ ਬੁਲਾਇਆ ਤੇ ਮੌਕਾ ਦਿਖਾਇਆ ਗਿਆ। ਇਹ ਨੌਜਵਾਨ ਕਹਿ ਰਿਹਾ ਕਿ ਇਸ ਮਾਮਲੇ 'ਚ ਜੋ ਕਾਰਵਾਈ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ।
ਸਾਡੇ ਪਿੰਡ 3 ਦੁਕਾਨਦਾਰ ਗੋਲੀਆਂ ਸ਼ਰੇਆਮ ਵੇਚਦੇ ਆ, ਜਿਹੜਾ ਕਿ ਦੁਕਾਨ ਬਦਲ ਜਾਂਦਾ ਉਹ ਬੰਦਾ ਤੇ ਗੋਲੀ ਨਹੀਂ ਵੇਚਣੋਂ ਹਟਦੀ ਗੀ, ਠੀਕ ਹੈ। ਇਹਦੇ ਤੇ ਨੱਥ ਪਾਈ ਜਾਵੇ, ਜੇ ਨਾ ਪਾਈ ਜਾਵੇ ਅਸੀਂ ਮਤਲਬ ਕਿ ਇਸ ਤਰ੍ਹਾਂ ਕਿਸੇ ਸਰਕਾਰ ਨੂੰ ਨਹੀਂ ਵੜਨ ਦੇਣਾ, ਕਿਸੇ ਨੁਮਾਇੰਦੇ ਨੂੰ, ਜਿਹੜਾ ਮਰਜ਼ੀ ਆ ਜੇ। ਸਕੂਲ ਦੇ ਵਾਪਰ ਨਸ਼ੇ ਦੇ ਵਿੱਚ ਟੁੰਨ ਸੀਗੇ ਜੀ 2 ਮੁੰਡੇ। ਜਦੋਂ ਦੋਨੇ ਨਸ਼ੇ ਦੇ ਟੁੰਨ ਸੀ, ਟੀਚਰਾਂ ਨੇ ਸਾਨੂੰ ਉਹਨਾਂ ਦੇ ਹਾਲਾਤ ਵਿਖਾਏ। ਉਹਨਾਂ ਨੇ 11 ਮੁੰਡਿਆਂ ਦੀਆਂ ਐਲੀਗੇਸ਼ਨ ਲਾਈ ਵੀ ਸਾਰੇ ਨਸ਼ਾ ਕਰਕੇ ਆਉਂਦੇ ਆ। ਨਸ਼ਾ ਜਿਹੜਾ ਕਰਕੇ ਆਉਂਦੇ ਆ ਉਹ ਇੱਕੋ ਦੁਕਾਨ ਤੋਂ ਹੀ ਮਿਲਦਾ, ਜਿਹੜਾ ਇੱਕੋ ਹੀ ਦੁਕਾਨ ਤੋਂ ਮਿਲਦਾ ਸ਼ਰੇਆਮ। ਸਾਡੇ ਪਿੰਡ ਦੀ ਪੰਚਾਇਤ ਇਹਨਾਂ ਦਾ ਨਾਮ ਲਵੇ ਸ਼ਰੇਆਮ, ਨਾ ਹੋਇਆ ਤਾਂ ਮੈਂ ਕਾਲ ਰਿਕਾਰਡਿੰਗਾਂ ਜਿਹੜੀਆਂ ਕੱਢ ਕੇ ਸਾਰੀ ਰਿਕਾਰਡਿੰਗ ਅੱਗੇ ਮੀਡੀਆ ਅੱਗੇ ਰੱਖ ਦੇਣੀ ਵੀ ਆਹ ਬੰਦੇ ਆਹ ਵੇਚਦੇ ਆ। 350 ਰੁਪਏ ਦੀ ਇੱਕ ਗੋਲੀ ਹੈ ਜਿਹੜੀ ਬੰਦੇ ਨੂੰ ਡੈੱਡ ਕਰਦੀ ਆ, ਦਿਮਾਗ ਮਤਲਬ ਕਿ ਉਹਦਾ ਉਹ ਝਾਕਦਾ ਸਿੱਧਾ ਹੀ ਝਾਕੀ ਜਾਂਦਾ, ਠੀਕ ਹੈ। ਜਿਹੜੇ ਉਹਨਾਂ ਤੋਂ ਰੁਪਈਏ ਲੈਂਦੇ ਦੁਕਾਨਦਾਰਾਂ ਤੋਂ, ਕੁਛ ਕੁ ਚੌਧਰੀ ਉਹਨਾਂ ਦਾ ਸਾਥ ਦਿੰਦੇ ਆ, ਉਹਨਾਂ ਦਾ ਵੀ ਅਸੀਂ ਨਸ਼ਰ ਕਰਾਂਗੇ, ਉਹਨਾਂ ਦੀ ਤਸੱਲੀ ਕਰਾਵਾਂਗੇ ਜਿੱਦੇ ਸਾਡੇ ਡਿੱਕੇ ਚੜ੍ਹ ਗਏ। ਕੋਈ ਦਿੱਕਤ ਨਹੀਂ, ਇਹ ਜਿੰਨਾ ਮਰਜ਼ੀ ਦਬਾ ਲੈਣ ਨਸ਼ਾ ਵੇਚਣ ਵਾਲੇ ਨੂੰ ਤੇ ਜਿਹੜਾ ਮਤਲਬ ਕਿ ਆਹ ਛੇੜਛਾੜ ਵਾਲੇ ਨੂੰ, ਇਹ ਅਸੀਂ ਬਖਸ਼ਾਂਗੇ ਨਹੀਂ। ਸਾਡੇ ਕੋਲ ਸਾਰੇ ਸਬੂਤ ਆ, ਨੱਥੀ ਕਰਾਂਗੇ ਨਾਲ।
ਪਿੰਡ ਦੇ ਮੌਜੂਦਾ ਸਰਪੰਚ ਨੇ ਪਿੰਡ ਲਈ ਕੀਤੇ ਕੰਮ ਦਿਖਾਏ, ਪਰ ਪਿੰਡ ਦੇ ਹੀ ਕੁਝ ਬਾਸ਼ਿੰਦਿਆਂ ਨੇ ਪਿੰਡ ਵਿੱਚ ਕਮੀਆਂ ਵੀ ਗਿਣਾਈਆਂ। ਇਹੋ ਹੀ ਲੋਕਤੰਤਰ ਦੀ ਖੂਬਸੂਰਤੀ ਹੈ। ਚੰਗਾ ਹੋਏਗਾ ਜੇ ਪ੍ਰਸ਼ਾਸਨ ਅਤੇ ਪੰਚਾਇਤ ਮੁਹੱਲਾ ਕਲੀਨਿਕ ਵਾਲਾ ਮਸਲਾ ਅਤੇ ਸਕੂਲ 'ਚ ਵੜ ਚੁੱਕੇ ਨਸ਼ੇ ਦਾ ਕੋਈ ਜਲਦ ਮੁਕੰਮਲ ਹੱਲ ਕਰੇ।